ਕੀ ਹੋਇਆ?
ਉਨ- ਉਹਨਾਂ ਨੂੰ ਪੁੱਛੋ, ਉਹਨਾਂ ਦੀ ਗੱਲ ਹੋ ਗਈ।
ਨਹੀਂ ਤੇ ਆਪਾਂ ਪੁਲਿਸ ਵਾਲੇ ਆਏ ਆ, ਉਹਨਾਂ ਨੇ ਪੁਲਿਸ ਨੂੰ ਬੁਲਾਇਆ ਸੀ, ਫੋਨ ਕਰਕੇ ਆਏ ਜੇ, ਤੇ ਜਿਹੜਾ ਦੋਸ਼ੀ ਉਹਨੂੰ ਤੁਸੀਂ ਨਾਲ ਹੀ ਲੈ ਕੇ ਆਏ ਜੇ।
ਨਾਲ ਨਾਲ ਤੇ ਲੈ ਕੇ ਆਉਣਾ ਹੀ ਹੈ ਨਾ ਜਦੋਂ।
ਦੋਸ਼ੀ ਨੂੰ ਨਾਲ ਲੈ ਕੇ ਆਉਂਦੇ? ਇਹ ਕਿਹੜੀ ਕਾਨੂੰਨ ਦਾ ਹੈਗਾ ਕੰਮ? ਜਿਹੜਾ ਬੰਦਾ ਮਾਰਦਾ ਪਿਆ ਉਹਨੂੰ ਨਾਲ ਲੈ ਕੇ ਆਏ ਤੁਸੀਂ, ਤੇ ਮੈਂ ਡਰਾਉਣਾ ਆਏ ਜੀ ਉਹਨਾਂ ਨੂੰ?
ਤੁਸੀਂ ਤੁਸੀਂ ਧਮਕੀਆਂ ਲਵਾਉਂਦੇ ਨੇ। ਕੌਣ ਹੈ ਤੁਸੀਂ ਦੱਸੋ ਕੌਣ ਹੈ?
ਲੋੜ ਵੀ ਇਹਨਾਂ ਨੇ ਮਾਰ ਕੱਢਿਆ ਹੀ ਨਾ।
ਤੁਹਾਡਾ ਤੁਹਾਡਾ ਇਹਨਾਂ ਦੇ ਨਾਲ ਕੀ ਲੈਣ ਦੇਣ ਦੱਸੋ? ਆਹ ਨੰਬਰ ਭਾਜੀ, ਆਹ ਨੰਬਰ ਠੀਕ ਹੈ। ਇਹਨਾਂ ਕੋਲ ਧਮਕੀਆਂ ਲਵਾਉਂਦੇ ਆ ਇਹ।
ਕੌਣ ਆ?
ਚਲੋ ਮੈਂ ਬਹੁਤ ਇੱਜ਼ਤ ਕਰਦਾ ਵਾਲਮੀਕ ਵਾਲਮੀਕ ਸਮਾਜ ਦੀ, ਠੀਕ ਜੇ। ਇਹ ਕਹਿੰਦੇ ਆ ਕਿ ਮੈਂ ਬਾਬਾ ਮੇਜਰ ਬੋਲਣ ਡਿਆ, ਠੀਕ ਹੈ।
ਓਏ ਓਏ ਇਹਨਾਂ ਨੇ ਇਹਨਾਂ ਨੇ ਭੇਜਿਆ।
ਕਹਿੰਦੇ ਕਿ ਯਾਰ ਮੈਂ ਭੇਜੇ ਆ, ਯਾਰ ਇਹ ਜੋ ਮਰਜ਼ੀ ਕਰਨ, ਤੁਸੀਂ ਕੌਣ ਹੁੰਦੇ ਡੱਕਣ ਵਾਲੇ? ਉੱਥੇ ਭਾਈ ਜਨਾਨੀ ਮਰਨੇ ਪਈ, ਤੁਸੀਂ ਮਾਰਨਾ ਹੀ ਉਹਨੂੰ ਫਿਰ। ਐਸਾ ਮਤਲਬ ਤੁਸੀਂ ਜਨਾਨੀ ਮਾਰਨਾ ਹੈ ਜੇ ਨਾ। ਤੁਸੀਂ ਕੀ ਦੱਸੋ? ਆ ਪੁੱਛੋ, ਇਹ ਗੁੜੀਆ ਛੋਟੀ ਆ, ਠੀਕ ਆ। ਤੁਸੀਂ ਮਾਰਨਾ ਹੈ ਜੀ, ਮਾਂ ਨੂੰ ਮਾਰਨਾ ਹੈ ਜੇ?
ਕੋਈ ਲੇਡੀਜ਼ ਹੈ ਤੇ ਮੈਂ ਬਿਆਨ ਲੈਣਾ।
ਜਨਾਨੀ ਮਾਰਨਾ ਹੈ ਭਾਈ, ਕੋਈ ਬਿਆਨ ਨਹੀਂ। ਤੁਹਾਡੇ ਬਿਆਨ ਲੈਣੇ ਬੰਦੇ ਨਹੀਂ ਸਾਡੇ। ਤੁਸੀਂ ਕਿਹੜੇ ਥਾਣੇ ਆਏ ਜੇ?
ਭਾਜੀ, ਦੋਸ਼ੀ ਨਾਲ ਆਇਆ, ਦੋਸ਼ੀ ਨਾਲ ਆ ਕੇ ਖਲੋ ਗਿਆ, ਕਹਿੰਦਾ ਹਾਂ ਬਿਆਨ ਦੇਣੇ ਆ ਜਨਾਨੀ ਨੂੰ।
ਕਬੂਲ ਤੇ ਦੋਸ਼ੀ ਨੂੰ ਨਾਲ ਲਿਆਉਣਾ ਤੁਹਾਡਾ ਬੰਦਾ। ਕੱਪੜਾ ਲੀੜਾ ਇੱਕ ਮਿੰਟ ਲੈ ਕੇ ਦਿੰਦਾ ਰਿਹਾ, ਬਾਜ਼ਾਰ ਨਾਲ ਜਾਂਦਾ ਰਿਹਾ। ਤੂੰ ਲੀੜੇ ਕੱਪੜੇ ਲੈ ਕੇ, ਇਹਦੇ ਕੱਪੜੇ, ਤੂੰ ਲੀੜੇ ਕੱਪੜੇ ਲੈ ਕੇ ਦਿੰਦਾ ਤਾਂ ਤੂੰ ਕੁੱਤਾ ਹੀ ਨਾ। ਕਿਹੜੀ ਗੱਲ ਦੀ ਮਾਰੇਗਾ ਜਨਾਨੀ ਨੂੰ?
ਜਿਹੜਾ ਹਮਲਾ ਕਰਦਾ ਪਿਆ ਉਹਦੀ ਨਾਲ ਲੈ ਕੇ ਆਉਂਦੇ ਪਏ ਜੇ,
ਤੇ ਮੈਂ ਤਾਂ ਮੈਂ ਤਾਂ ਤੁਹਾਨੂੰ ਫੋਨ ਕਰਕੇ ਆਇਆ, ਮੈਨੂੰ ਤਾਂ ਪਤਾ ਹੈ।
ਤੁਸੀਂ ਸਾਨੂੰ ਦੱਸਿਆ ਨਹੀਂ, ਤੁਸੀਂ ਸਾਨੂੰ ਦੱਸਿਆ ਕਿ ਉਹਨਾਂ ਨੇ ਨਾਲ ਆਣਾ।
ਤੇ ਫਿਰ ਉਹ ਕਿੱਧਰ ਨਾਲ ਆ ਗਿਆ?
ਅਸੀਂ ਉਹਦੇ ਕਰਕੇ ਪੈਸੇ, ਸਾਡਾ ਧੱਕਾ ਹੋ ਜੇ ਕੌਣ ਜ਼ਿੰਮੇਵਾਰ ਆ? ਇਹਨਾਂ ਦਾ ਧੱਕਾ ਜੇ ਕੌਣ ਜ਼ਿੰਮੇਵਾਰ ਆ? ਭਾਜੀ ਆਹ ਵੇਖੋ, ਆਹ ਜਨਾਨੀ ਦਾ ਹਾਲ ਵੇਖੋ। ਇੱਕ ਮਿੰਟ, ਮੈਂ ਉਹਨਾਂ ਦਾ ਜਨਾਨੀ ਦਾ ਹਾਲ ਹੈ ਮੈਂ ਕਹੂੰਗਾ।
ਮੇਰੇ ਕੋਲ ਹੈਗੀ ਆ, ਵੇਖੋ, ਆ ਵੇਖੋ, ਮੇਰੇ ਕੋਲ ਤੇ ਹੈਗੀ ਆ।
ਆ ਲੋ, ਅੱਲਾ ਦੇ ਸਾਹਮਣੇ ਬਦਤਮੀਜ਼ੀ ਕਰਨ ਦੇ। ਹੋਰ ਦੱਸੋ। ਧਮਕੀਆਂ ਇਹ ਦਿੰਦਾ ਰਿਹਾ, ਕਹਿੰਦਾ ਮੈਂ ਡੀਜੀਪੀ ਖਰੀਦਿਆ, ਸੀਪੀ ਖਰੀਦਿਆ, ਹਰ ਪੁਲਿਸ ਵਾਲਾ ਕਹਿੰਦਾ ਮੈਂ ਖਰੀਦਿਆ ਹੈ।
ਸਿਪਾਹੀ ਨੇ ਕੀ
ਸਿਪਾਹੀ ਇਹੀ ਕਹਿੰਦਾ ਹੈ।
ਕਹਿੰਦਾ ਕਿ ਮੇਰਾ ਚਾਰ ਭਰਾ ਮੁਲਾਜ਼ਮ ਆ, ਮੇਰਾ ਪਿਓ ਐਸਾ ਹੀ ਆ, ਤੁਸੀਂ ਮੈਨੂੰ ਕੁਝ ਨਹੀਂ ਕਰ ਸਕਦੇ।
ਸਾਡੇ ਪਤਾ ਕੀ ਬਾਅਦ ਚ ਇਸੇ ਕਰਕੇ ਝੂਠੇ ਪਰਚੇ ਦਾ ਦੱਸੋ ਕਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਲੋਕ ਜੇਲ੍ਹਾਂ ਵਿੱਚ ਮਰੇ ਨੇ ਝੂਠੇ ਪਰਚਿਆਂ ਕਰਕੇ।
ਉਹਦੀ ਗੱਲ ਸੁਣੋ ਸਰ, ਕੀ ਮਾਮਲਾ ਜੀ ਜਿਹੜਾ ਇੱਥੇ ਆਏ ਜੀ?
ਮੈਂ ਤੇ ਮਾਮਲੇ 'ਚ ਥੋੜਾ ਆਇਆ।
ਉਧਰ ਕਰ ਇੱਧਰ ਕੀ ਹੋਇਆ?
ਉਨ- ਉਹਨਾਂ ਨੂੰ ਪੁੱਛੋ, ਉਹਨਾਂ ਦੀ ਗੱਲ ਹੋ ਗਈ।
ਨਹੀਂ ਤੇ ਆਪਾਂ ਪੁਲਿਸ ਵਾਲੇ ਆਏ ਆ, ਉਹਨਾਂ ਨੇ ਪੁਲਿਸ ਨੂੰ ਬੁਲਾਇਆ ਸੀ, ਫੋਨ ਕਰਕੇ ਆਏ ਜੇ, ਤੇ ਜਿਹੜਾ ਦੋਸ਼ੀ ਉਹਨੂੰ ਤੁਸੀਂ ਨਾਲ ਹੀ ਲੈ ਕੇ ਆਏ ਜੇ।
ਨਾਲ ਨਾਲ ਤੇ ਲੈ ਕੇ ਆਉਣਾ ਹੀ ਹੈ ਨਾ ਜਦੋਂ।
ਦੋਸ਼ੀ ਨੂੰ ਨਾਲ ਲੈ ਕੇ ਆਉਂਦੇ? ਇਹ ਕਿਹੜੀ ਕਾਨੂੰਨ ਦਾ ਹੈਗਾ ਕੰਮ? ਜਿਹੜਾ ਬੰਦਾ ਮਾਰਦਾ ਪਿਆ ਉਹਨੂੰ ਨਾਲ ਲੈ ਕੇ ਆਏ ਤੁਸੀਂ, ਇਹ ਮੈਂ ਡਰਾਉਣਾ ਆਏ ਜੀ ਉਹਨਾਂ ਨੂੰ, ਮਰੀਜ਼ਾਂ ਨੂੰ?
ਕਿਉਂ ਮੈਂ ਡਰਾਉਣ ਕਦੇ ਆਣਾ?
ਤੇ ਫਿਰ ਮਰੀਜ਼ ਕਿੱਦਾਂ ਆ, ਕਿੱਦਾਂ ਦੋਸ਼ੀ ਕਿੱਦਾਂ ਨਾਲ ਆ ਗਿਆ? ਜਿਹੜਾ ਹਮਲਾ ਕਰਦਾ ਪਿਆ ਉਹਨੂੰ ਤੁਸੀਂ ਨਾਲ ਲੈ ਕੇ ਆਂਡੇ ਪੁਲਿਸ ਵਾਲੇ।
ਉਹਨਾਂ ਨੂੰ ਪਤਾ, ਉਹ ਮੈਂ ਨਾਲ ਲੱਗ ਗਿਆ, ਉਹ ਤਾਂ ਪਤਾ ਲੈਣਾ ਆਊਗਾ ਆਊਗਾ ਮੈਨੂੰ ਤੇ।
ਪਤਾ ਲੈਣ ਥੋੜੀ ਲੱਗ। ਤੁਸੀਂ ਕਿਹੜੇ ਥਾਣੇ ਤੋਂ ਆਏ?
ਮੈਂ ਮਕਬੂਲਪੁਰੇ ਥਾਣੇ ਤੋਂ।
ਮਕਬੂਲ ਅਹ ਕੀ ਬਿਆਨ ਲੈਤੇ ਤੁਸੀਂ ਇਹਨਾਂ ਦੇ ਜਿਹੜਾ?
ਤੇ ਫਾਈਲ ਤੇ ਮੈਂ ਆਇਆ ਹੀ ਹਾਂ, ਮੈਂ ਤਾਂ ਫਾਈਲ ਲੈਣ ਆਇਆ।
ਚਲੋ ਫਾਈਲ ਤੇ ਹੁਣ ਬਿਆਨ ਲਓ ਫਿਰ।
ਹਾਂ, ਤੁਸੀਂ ਕਿਉਂ ਮੈਂ ਮੈਂ- ਨਹੀਂ ਮੈਂ ਨਾਲ ਮੇਰੀ ਗੱਲ ਸੁਣੋ।
ਹਾਂਜੀ ਬੋਲ, ਤੁਸੀਂ ਦੱਸੋ ਫਿਰ ਕੀ ਉਹ ਤੁਸੀਂ ਕੌਣ ਹੈ ਤੁਹਾਡੇ?
ਤੁਸੀਂ ਨਾਲ ਆਏ ਹੋ।
ਤੁਸੀਂ ਕਾ- ਆਪਣਾ ਨਾਮ ਦੱਸੋ ਪਹਿਲੇ।
ਮੇਰਾ ਨਾਮ ਰਜੇਸ਼ ਕੁਮਾਰ ਹੈ।
ਰਜੇਸ਼ ਜੀ, ਕੀ ਹੋਇਆ ਇਸ ਹਸਪਤਾਲ 'ਚ ਆਏ ਕਾਹਦੇ?
ਮੈਂ ਦਰਖਾਸਤ ਦੇ ਸੰਬੰਧ ਚ ਆਇਆ, ਮੈਂ ਪੁੱਛਿਆ ਵਾ, ਮੇਰੇ ਕੋਲ ਹੈ ਦਰਖਾਸਤ ਇਹਨਾਂ ਦੀ।
ਕਿਹੜੀ ਦਰਖਾਸਤ? ਕਿਹੜੀ ਦਰਖਾਸਤ? ਕਿਹੜੀ ਦਰਖਾਸਤ? ਨਾਮ ਦੱਸੋ, ਕਿਹੜੀ ਦਰਖਾਸਤ?
ਵਰਿੰਦਰ ਕੌਰ ਦੀ ਮੇਰੇ ਕੋਲ ਹੈ, ਮੈਂ ਕੱਢਣ ਲੱਗਾ।
ਕਰਕੇ ਫੜੋ ਜੇ ਫੜਨਾ ਤੇ ਨਹੀਂ।
ਵਿਚਕਾਰ ਕੇ ਫੜੋ, ਵਿਚਕਾਰ ਕੇ ਫੜੋ।
ਆ ਆਇਆ
ਇੱਥੇ ਬਾਹਰ ਹੀ।
ਆਪਾਂ ਮਾੜਾ ਕੰਮ ਕੀਤਾ ਤਾਂ ਉਹ ਢੱਕਣ ਦੇ ਮੂੰਹ।
ਮਾੜਾ ਕੰਮ ਕਾਹਦਾ ਕੀਤਾ ਵਾ?
ਇੱਕ ਮਿੰਟ, ਲਾਉਂਦੇ ਕਿਉਂ ਨਹੀਂ ਮੂੰਹ ਤੋਂ ਥੱਲੇ? ਇੱਕ ਮਿੰਟ, ਆਪਾਂ ਮਾੜਾ ਕੰਮ ਕੀਤਾ, ਆਪਾਂ ਢੱਕਣ ਕਾਹਤੋਂ ਦੇ ਮੂੰਹ?
ਕੋਈ ਨਹੀਂ, ਮੈਂ ਦੇ ਦੇਣਾ ਖਬਰ। ਕੋਈ ਨਹੀਂ, ਮੈਂ ਦੇ ਦੇਣਾ ਭਾਜੀ ਖਬਰ।
ਇੱਕ ਮਿੰਟ, ਆਪਾਂ ਮੂੰਹ
ਇਹ ਕੋਈ ਮੈਂ ਦੇ
ਹੂੰ
ਕਾਹਤੋਂ ਢੱਕਣ ਦੇ? ਇੱਕ ਮਿੰਟ, ਆਪਾਂ ਮੂੰਹ ਆਪਾਂ ਫੇਰ ਮੂੰਹ ਕਾਹਤੋਂ ਢੱਕਣ ਦੇ?
ਦੇਣਾ ਖਬਰ। ਮੈਂ ਮੈਂ ਦੇਣਾ ਖਬਰ। ਮੇਰਾ ਭਰਾ ਮੂੰਹ ਨਾਲ ਟੱਕ ਨਹੀਂ ਖਬਰ ਨਹੀਂ ਨਾ।
ਨਾ ਆ ਕੁੜੀ ਹੈ ਹੈ
ਹੁਣ ਅੰਦਰ ਜਾਣ ਦੇ ਯਾਰ।
ਅੰਦਰ
ਇੱਕ ਮਿੰਟ ਯਾਰ,
ਨਾ ਨਾ ਹੱਥ ਪਾਈ। ਹਾਂ, ਚੱਲ ਬਸ ਬਸ।
ਮੀਆਂ ਬੀਵੀ ਕੋਈ ਨਹੀਂ
ਇਹਨੂੰ ਕਾਹਤੋਂ ਢੱਕਣਾ ਦੱਸ? ਇਹਨੂੰ ਕਾਹਤੋਂ ਢੱਕਣ ਦੇ ਆਪਾਂ ਮੂੰਹ?
ਮੀਆਂ ਬੀਵੀ ਦਾ ਕੋਈ ਝਗੜਾ
ਤੇ ਆਪਾਂ ਮੂੰਹ ਕਾਹਤੋਂ ਢੱਕਣ ਆ? ਆਪਾਂ ਨੂੰ ਹੁਣ ਸ਼ਰਮ ਕਾਹਦੀ ਆਉਣ ਡਈ ਆ?
ਸ਼ਰਮ ਕਾਹਦੀ ਹੋਣੀ ਹੈ?
ਹਾਂ, ਮੀਆਂ ਬੀਬੀ ਦਾ ਝਗੜਾ, ਮੀਆਂ ਬੀਬੀ ਦਾ ਝਗੜਾ ਤੇਰਾ ਇਹ ਆ।
ਮੀਆਂ ਬੀਬੀ ਦਾ ਝਗੜਾ ਸੌ ਆਵੇ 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 ਝਗੜਾ ਆਵੇ।
ਤੂੰ ਭਾਵੇਂ ਕਿੰਨੀਆਂ ਕੁ ਜਨਾਨੀਆਂ ਰੱਖੀਆਂ?
ਕਿੰਨੀਆਂ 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 ਰੱਖੀਆਂ ਭਰਾ?
ਹਾਂ, ਕਿੰਨੀਆਂ? ਆ ਕਿਹਦੀ ਕੁੜੀ ਆ? ਆ ਕੁੜੀ ਕਿਹਦੀ ਆ?
ਕਿਹਦੀ ਆ?
ਤੂੰ ਦੱਸ, ਤੂੰ ਦੱਸ।
ਦੱਸ ਕਿਹਦੀ ਆ? ਦੱਸ ਕਿਹਦੀ ਆ? ਇਹਦੇ ਪਹਿਲੇ ਘਰ ਵਾਲੀ ਦੀ ਆ।
ਪਹਿਲੇ ਘਰ ਆਣ ਦੀ ਨਾ, ਉਹ ਮੁੰਡਾ ਕਿਤੇ ਛੋਟਾ ਬੱਚਾ ਤੇਰਾ ਵਾ।
ਆ ਉਹ ਮੇਰਾ ਵਾ।
ਤੂੰ ਕਿੰਨੇ ਚਿਰ ਬਾਅਦ ਆ ਕੇ ਕੁੱਟਿਆ ਜਨਾਨੀ ਆਪਣੀ ਨੂੰ?
ਆ ਉਹ ਮੇਰਾ। ਇਹ ਇਹ ਬਸ ਪੁੱਛਣ ਨੂੰ ਪਹਿਲਾਂ ਹਰ ਇੱਕ ਚੀਜ਼ ਮੈਂ ਵਿਆਹ ਸ਼ਾਦੀ ਦੇ ਇਹਦਾ ਕੁੜੀ ਦਾ ਰੱਖਿਆ ਕੱਪੜਾ ਲੀੜਾ ਇੱਕ ਮਿੰਟ ਲੈ ਕੇ ਦਿੰਦਾ ਰਿਹਾ, ਬਾਜ਼ਾਰ ਨਾਲ ਜਾਂਦਾ ਰਿਹਾ।
ਕੀ? ਹਾਂ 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 ਹਾਂ। ਤੂੰ ਲੀੜੇ ਕੱਪੜੇ ਲੈ ਕੇ ਇਹਦੇ ਕੋਲ, ਤੂੰ ਲੀੜੇ ਕੱਪੜੇ ਲੈ ਕੇ ਦਿੰਦਾ ਤੇ ਤੂੰ ਕੁੱਟੇਗਾ?
ਇੱਕ ਮਿੰਟ, ਇੱਕ ਮਿੰਟ, ਲੜਾਈ ਝਗੜਾ ਕਿਹੜੀ ਗੱਲ ਦੀ ਹੋਈ?
ਤੂੰ ਮਾਰੇਗਾ ਜਨਾਨੀ ਨੂੰ?
ਲੜਾਈ ਝਗੜਾ ਕਿਹੜੀ ਗੱਲ ਦਾ ਹੋਇਆ?
ਤੂੰ ਜਨਾਨੀ ਨੂੰ ਮਾਰੇਗਾ?
ਮੇਰੀ ਗੱਲ ਸੁਣ, ਇਹਦੇ ਮਹੱਲੇ ਵਿੱਚ ਹੀ ਮੁੰਡਾ ਵਾ।
ਹਾਂ ਹਾਂ। ਆ ਭਾਜੀ ਸੁਣਿਓ, ਇਹ ਆਂਦਾ ਲੜਾਈ ਝਗੜਾ ਸਾਡਾ ਆਹ ਗੱਲ ਦਾ ਵਾ ਕਿ ਮਹੱਲੇ ਵਿੱਚ ਕੋਈ ਮੁੰਡਾ ਬਦਨਾਮ, ਇਹ ਉਹਨੂੰ ਜ਼ੋਰ।
ਬਦਨਾਮ ਕਿਉਂ ਬਦਨਾਮ ਕਿਉਂ ਕਰਨ ਡਿਆ ਮੈਂ?
ਇਹ ਬੰਦਾ ਇਹ ਬੰਦਾ ਖੁਦ ਇਹ ਬੰਦਾ ਖੁਦ ਤੂੰ ਆਪ ਕਰਨ ਡਿਆ, ਤੂੰ ਆਪ ਕਰਨ ਡਿਆ।
ਮੈਂ ਕਿਹਾ ਬਦਨਾਮ ਕਰਨ ਡਿਆ? ਇਹ ਬੰਦਾ ਜਨਾਨੀ ਨੂੰ ਬਦਨਾਮ ਕਰੂਗਾ ਕੋਈ? ਤੁਸੀਂ ਆਪਣਾ ਕਰੋਗੇ ਕਰੋਗੇ ਤੁਸੀਂ ਜਨਾਨੀ ਨੂੰ ਬਦਨਾਮ ਹੈ? ਹੋਏਗਾ ਤਾਂ ਫੇਰ ਹੀ ਆ,
ਕੌਣ ਹੈ ਵਾ? ਤੇ ਤੂੰ ਮਾਰੇਗਾ? ਤੂੰ ਉਹਨੂੰ ਮਾਰੇਗਾ?
ਮੈਂ ਆਪਣੀ ਇੱਜ਼ਤ ਕਮਾਵਾਂ, ਮੈਂ ਆਪਣੀ ਇੱਜ਼ਤ ਕਮਾਵਾਂ,
ਕਿਹੜੀ ਮਾਰਨ ਦੇ ਨਾਲ ਉਹਦਾ ਮ- ਨਹੀਂ ਨਹੀਂ, ਉਹ ਮਾਰਨ ਦੇ ਨਾਲ ਤੇਰੀ ਇੱਜ਼ਤ ਆ ਜਾਏਗੀ?
ਬੜੀ ਬੜੀ ਵਾਰ ਕੀਤਾ ਇਹਨੇ, ਤਿੰਨ ਵਾਰੀ ਮਾਫ ਕੀਤਾ ਮੈਂ, ਤਿੰਨ ਵਾਰੀ, ਤਿੰਨ ਵਾਰੀ ਮਾਫ ਕੀਤਾ।
ਤੇਰੇ ਇੱਕ ਮਿੰਟ, ਤੈਨੂੰ ਤਲਾਕ ਦਿੰਦਾ, ਤਲਾਕ ਦੇ ਹੈ।
ਮੈਂ ਰੱਖਣੀ ਨਹੀਂ ਆ, ਮੈਂ ਰੱਖਣੀ ਨਹੀਂ ਆ, ਮੈਂ ਰੱਖਣੀ ਨਹੀਂ ਆ, ਰਹਿਣੀ ਰੱਖਣੀ ਨਹੀਂ ਆ।
ਉਹ ਤੇਰੇ ਕੋਲ ਰਹਿਣੀ ਵੀ ਨਹੀਂ ਹੋਣਾ, ਉਹ ਤੇਰੇ ਕੋਲ ਰਹਿਣੀ ਉਦਾਂ ਵੀ ਨਹੀਂ ਰਹਿਣੀ ਹੈ।
ਮੈਂ ਮੁੰਡਾ ਲੈਣਾ ਆਪਣਾ, ਮੁੰਡਾ ਲੈਣਾ।
ਮੁੰਡਾ ਤੋੜਨੇ ਆ, ਮੁੰਡਾ ਤੋੜਨੇ। ਚੱਲ ਅੰਦਰੋਂ। ਉਹ ਪੁਲਿਸ ਵਾਲਾ ਵਾ ਤਾਂ ਕਹਿਣਾ ਮੈਂ ਮਹੱਲੇ ਵਿੱਚ ਕੋਈ ਮੁੰਡਾ ਬਦਨਾਮ, ਇਹ ਉਹਨੂੰ ਜ਼ੋਰ।
ਬਦਨਾਮ ਕਿਉਂ ਬਦਨਾਮ ਕਿਉਂ ਕਰਨ ਡਿਆ ਮੈਂ?
ਇਹ ਬੰਦਾ ਇਹ ਬੰਦਾ ਖੁਦ ਇਹ ਬੰਦਾ ਖੁਦ ਤੂੰ ਆਪ ਕਰਨ ਡਿਆ, ਤੂੰ ਆਪ ਕਰਨ ਡਿਆ।
ਮੈਂ ਕਿਉਂ ਬਦਨਾਮ ਕਰਨ ਡਿਆ? ਇਹ ਬੰਦਾ ਜਨਾਨੀ ਨੂੰ ਬਦਨਾਮ ਕਰੂਗਾ ਕੋਈ? ਤੁਸੀਂ ਆਪਣਾ ਕਰੋਗੇ ਕਰੋਗੇ ਤੁਸੀਂ ਜਨਾਨੀ ਨੂੰ ਬਦਨਾਮ ਹੈ? ਹੋਏਗਾ ਤਾਂ ਫੇਰ ਹੀ ਆ,
ਕੌਣ ਹੈ ਵਾ? ਤੇ ਤੂੰ ਮਾਰੇਗਾ? ਤੂੰ ਉਹਨੂੰ ਮਾਰੇਗਾ?
ਮੈਂ ਆਪਣੀ ਇੱਜ਼ਤ ਕਮਾਵਾਂ, ਮੈਂ ਆਪਣੀ ਇੱਜ਼ਤ
ਕਿਹੜੀ ਮਾਰਨ ਦੇ ਨਾਲ ਉਹਦਾ ਮ- ਨਹੀਂ ਨਹੀਂ, ਉਹ ਮਾਰਨ ਦੇ ਨਾਲ ਤੇਰੀ ਇੱਜ਼ਤ ਆ ਜਾਏਗੀ?
ਬੜੀ ਬੜੀ ਵਾਰ ਕੀਤਾ ਇਹਨੇ, ਤਿੰਨ ਵਾਰੀ ਮਾਫ ਕੀਤਾ ਮੈਂ, ਤਿੰਨ ਵਾਰੀ, ਤਿੰਨ ਵਾਰੀ ਮਾਫ ਕੀਤਾ।
ਤੇਰੇ ਇੱਕ ਮਿੰਟ, ਤੈਨੂੰ ਤਲਾਕ ਦਿੰਦਾ, ਤਲਾਕ ਦੇ ਹੈ।
ਮੈਂ ਰੱਖਣੀ ਨਹੀਂ ਆ, ਮੈਂ ਰੱਖਣੀ ਨਹੀਂ ਆ, ਮੈਂ ਰੱਖਣੀ ਨਹੀਂ ਆ, ਰਹਿਣੀ ਰੱਖਣੀ ਨਹੀਂ ਆ।
ਤੇ ਉਹ ਤੇਰੇ ਕੋਲ ਰਹਿਣੀ ਵੀ ਨਹੀਂ ਹੋਣਾ, ਉਹ ਤੇਰੇ ਕੋਲ ਰਹਿਣੀ ਉਦਾਂ ਵੀ ਨਹੀਂ ਰਹਿਣੀ
ਮੈਂ ਮੁੰਡਾ ਲੈਣਾ ਆਪਣਾ, ਮੁੰਡਾ ਲੈਣਾ ਆਪਣਾ।
ਹਾਂ। ਮੁੰਡਾ ਤੋੜਨੇ ਆ, ਮੁੰਡਾ ਦੋ ਮੈਂ ਚੱਲ ਅੰਦਰੋਂ।
ਮੈਂ ਕਿੰਨਾ ਕਰਨਾ ਹੈ?
ਲੱਗੀ ਉਹਨਾਂ ਦੇ, ਦੱਸੋ ਉਹਨਾਂ ਨੂੰ।
ਇਹਨਾਂ ਨੇ ਹਮਲਾ ਕੀਤਾ।
ਤੇ ਮੈਂ ਤੇ ਫੋ- ਤੇ ਮੈਂ ਤੇ ਮੈਂ ਤੇ ਤੁਹਾਨੂੰ ਫੋਨ ਕਰਕੇ ਆਇਆ, ਮੈਨੂੰ ਤਾਂ ਪਤਾ ਨਹੀਂ।
ਜਿਹੜਾ ਹਮਲਾ ਕਰਦਾ ਪਿਆ ਉਹਦੀ ਨਾਲ ਲੈ ਕੇ ਆਉਂਦੇ ਪਏ ਜੇ, ਤੇ ਫਿਰ ਉਹ ਕਿੱਧਰ ਨਾਲ ਆ ਗਿਆ?
ਤੁਸੀਂ ਸਾਨੂੰ ਦੱਸਿਆ ਨਹੀਂ, ਤੁਸੀਂ ਸਾਨੂੰ ਦੱਸਿਆ ਕਿ ਉਹਨਾਂ ਨੇ ਨਾਲ ਆਣਾ।
ਮੇਰੇ ਨਾਲ ਮੇਰੇ ਨਾਲ ਆਇਆ।
ਹੋਰ ਕਿਹਦੇ ਨਾਲ ਆਏ?
ਹੋਰ ਕਿਹਨਾਂ ਨਾਲ? ਤੁਹਾਡੇ ਨਾਲ ਹੀ ਆ ਸਰ, ਤੁਸੀਂ ਗਾੜੀ ਚੋਂ ਪਿੱਛੇ।
ਭਾਜੀ, ਵੀਡੀਓ ਹੈਗੀ ਆ ਸਰ, ਵੀਡੀਓ ਸਾਡੇ ਕੋਲ ਵਾ, ਅੰਦਰ ਜਾਂਦੇ ਦੀ ਤੇ ਬਾਹਰ ਆਉਂਦੇ ਦੀ। ਤੁਹਾਡੇ ਨਾਲ ਕਿੱਧਰ ਨਹੀਂ ਆਏ?
ਪਰ ਮੇ- ਮੇਰੇ ਨਾਲ ਆਇਆ।
ਹਾਂਜੀ,
ਮੇਰੇ ਮੇਰੇ ਨਾਲ ਵੇਖਿਆ ਤੁਸੀਂ?
ਸਰ, ਤੁਹਾਡੇ ਨਾਲ ਹੀ ਆ, ਤੁਸੀਂ ਕਿਉਂ ਨਾਲ ਲੈ ਕੇ ਆਏ ਉਹਨਾਂ ਨੂੰ?
ਤੁਹਾਡੇ ਨਾਲ ਹੀ ਆਇਆ।
ਉਹ ਤੋਂ ਮਗਰੇ ਗਿਆ ਹੋਊਗਾ, ਮੈਨੂੰ ਤਾਂ ਪਤਾ ਹੀ ਨਹੀਂ।
ਤੁਹਾਡੇ ਨਾਲ ਹੀ ਆ। ਅੱਛਾ, ਤੁਹਾਨੂੰ ਪਤਾ ਨਹੀਂ।
ਨਹੀਂ, ਤਫਤੀਸ਼ ਮੈਂ ਤਾਂ ਆਪਣੀ ਨਹੀਂ, ਮੈਂ ਤਾਂ ਆਪਣੀ
ਤੁਹਾਨੂੰ ਪਤਾ ਹੀ ਨਹੀਂ, ਤੁਹਾਨੂੰ ਕੁਝ ਵੀ ਨਹੀਂ ਪਤਾ।
ਲੱਗੇ
ਤੁਹਾਡੇ ਨਾਲ ਆਇਆ, ਤੁਹਾਡੇ ਪਿੱਛੇ ਆਇਆ, ਤੁਹਾਨੂੰ ਪਤਾ ਹੀ ਨਹੀਂ ਗੱਲ ਦਾ।
ਮੈਂ ਨਾ ਮੈਨੂੰ ਪਤਾ ਨਹੀਂ, ਮੈਂ ਤਾਂ ਆਪਣੀ ਤਫਤੀਸ਼ ਤੋਂ ਹੋਇਆ।
ਤੁਸੀਂ ਚਾਰ ਦਿਨ ਤੋਂ ਕਿਉਂ ਨਹੀਂ ਆਏ ਮਗਰ ਤੁਸੀਂ?
ਅਠਾਈ ਤਰੀਕ ਦੀ ਲੜਾਈ ਹੋਈ ਆ।
ਤੇ ਮੈਨੂੰ ਪਤਾ, ਮੈਂ ਤਾਂ ਫੋਨ ਕਰਨ ਡਿਆ।
ਅੱਜ ਪਤਾ, ਅੱਜ ਪਤਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹਦੀ ਇਹਦੀ ਮਦਰ ਹੈ ਨਾ, ਉਹ ਦੂਰੋਂ ਨੂੰ ਕਰਨ ਦੇ ਕਰਨ
ਹਾਂਜੀ, ਧਮਕੀਆਂ ਨਾਲੇ ਤੁਸੀਂ ਮੁਲਾਜ਼ਮ ਭਾਈ
ਇੱਕ ਵਾਰੀ ਨੀ ਉਹਨੂੰ ਰੋਕਿਆ ਕਿ ਤੂੰ ਚੱਲਾ ਕਰ, ਤੂੰ ਮੇਰਾ ਪਿੱਛਾ ਕਰਕੇ ਆਇਆ ਤੂੰ।
ਉਹ ਕਰਨ ਕਰਨ ਵੀ ਨਹੀਂ ਦੇਣ ਦੇ, ਉਹ ਕਰਨ ਵੀ ਨਹੀਂ ਦੇਣ ਦੇ।
ਗੌਰਮੈਂਟ ਇੰਪਲੋਏ ਸੈਂਟਰ ਤੇ ਬੰਦੇ ਤੁਸੀਂ ਤੁਸੀਂ ਮੈਨੂੰ ਤੁਸੀਂ ਮੇਰਾ ਕਿਸੇ ਥਰਡ ਪਰਸਨ ਬੰਦਾ ਕਾਹਤੋਂ ਗੱਲ ਕਰਾਉਂਦੇ ਪ੍ਰਧਾਨ ਨਾਲ? ਪਰ ਉਹ ਨਹੀਂ ਕਰਿਆ। ਉਹ ਧਮਕੀਆਂ ਇਹ ਦਿੰਦਾ ਰਿਹਾ, ਕਹਿੰਦਾ ਮੈਂ ਡੀਜੀਪੀ ਖਰੀਦਿਆ, ਸੀਪੀ ਖਰੀਦਿਆ, ਹਰ ਪੁਲਿਸ ਵਾਲਾ ਕਹਿੰਦਾ ਮੈਂ ਖਰੀਦਿਆ ਹੈ।
ਸਿਪਾਹੀ ਨੇ ਕੀ ਕਰੀ?
ਸਿਪਾਹੀ ਇਹੀ ਕਹਿੰਦਾ ਹੈ।
ਕਹਿੰਦਾ ਕਿ ਮੇਰਾ ਚਾਰ ਭਰਾ ਮੁਲਾਜ਼ਮ ਆ, ਮੇਰਾ ਪਿਓ ਐਸਾ ਹੀ ਆ, ਤੁਸੀਂ ਮੈਨੂੰ ਕੁਝ ਨਹੀਂ ਕਰ ਸਕਦੇ।
ਸਾਡੇ ਪਤਾ ਕੀ ਬਾਅਦ ਚ ਇਸੇ ਕਰਕੇ ਝੂਠੇ ਪਰਚੇ ਦਾ ਦੱਸੋ ਕਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਲੋਕ ਜੇਲ੍ਹਾਂ ਵਿੱਚ ਮਰੇ ਨੇ ਝੂਠੇ ਪਰਚਿਆਂ ਕਰਕੇ।
ਆਇਆ ਹੀ ਨਹੀਂ ਤੇ ਫਿਰ ਉਹਨੂੰ ਬਾਹਰ ਕੱਢ ਕੇ ਰੱਖ ਦੇ ਕਿ
ਇਹ ਨਾ ਆਹੋ।
ਤੁਸੀਂ ਤੁਸੀਂ ਧਮਕੀਆਂ ਲਵਾਉਂਦੇ ਨੇ। ਕੌਣ ਹੈ ਤੁਸੀਂ ਦੱਸੋ ਕੌਣ ਹੈ?
ਲੋੜ ਤੇ ਇਹਨਾਂ ਨੇ ਮਾਰ ਕਰ ਦਿਆ ਇਹੋ ਇਹ ਭਲਾ ਕੌਣ?
ਤੁਹਾਡਾ ਤੁਹਾਡਾ ਇਹਨਾਂ ਦੇ ਨਾਲ ਕੀ ਲੈਣ ਦੇਣ ਦੱਸੋ?
ਇਹ ਭਾਬੀ ਜਿਹੜੀ ਕਿਹੜਾ
ਆਹ ਨੰਬਰ ਭਾਜੀ, ਆਹ ਨੰਬਰ ਠੀਕ ਹੈ। ਇਹਨਾਂ ਕੋਲ ਧਮਕੀਆਂ ਲਵਾਉਂਦੇ ਆ ਇਹ।
ਕੌਣ ਆ?
ਚਲੋ ਮੈਂ ਬਹੁਤ ਇੱਜ਼ਤ ਕਰਦਾ ਵਾਲਮੀਕ ਵਾਲਮੀਕ ਸਮਾਜ ਦੀ, ਠੀਕ ਜੇ। ਇਹ ਕਹਿੰਦੇ ਆ ਕਿ ਮੈਂ ਬਾਬਾ ਮੇਜਰ ਬੋਲਣ ਡਿਆ, ਠੀਕ ਹੈ।
ਓਏ ਓਏ, ਇਹਨਾਂ ਨੇ ਇਹਨਾਂ ਨੇ ਭੇਜਿਆ।
ਕਹਿੰਦੇ ਕਿ ਯਾਰ ਮੈਂ ਭੇਜੇ ਆ ਯਾਰ, ਇਹ ਜੋ ਮਰਜ਼ੀ ਕਰਨ, ਤੁਸੀਂ ਕੌਣ ਹੁੰਦੇ ਡੱਕਣ ਵਾਲੇ? ਆਓ ਭਾਈ ਉੱਥੇ ਆਓ ਦੋ ਮਿੰਟ।
ਉਹ ਯਾਰ ਕਿ ਮੈਂ
ਭਾਈ ਨਾ ਕਰੋ, ਨਾ ਕਰੋ, ਨਹੀਂ ਭਾਈ ਨਾ ਕਰੋ। ਉੱਥੇ ਭਾਈ ਜਨਾਨੀ ਮਰਨੇ ਭਾਈ, ਤੁਸੀਂ ਮਾਰਨਾ ਹੀ ਉਹਨੂੰ ਫਿਰ। ਐਸਾ ਮਤਲਬ ਤੁਸੀਂ ਜਨਾਨੀ ਮਾਰਨਾ ਹੈ ਜੇ ਨਾ। ਤੁਸੀਂ ਕੀ ਦੱਸੋ? ਆ ਪੁੱਛੋ, ਇਹ ਗੁੜੀਆ ਛੋਟੀ ਆ, ਠੀਕ ਆ। ਤੁਸੀਂ ਮਾਰਨਾ ਇਹਦੇ ਦੀ ਮਾਂ ਨੂੰ ਮਾਰਨਾ ਇਹਦੇ? ਹੋਰ ਕੀ ਦੱਸੋ, ਹੋਰ ਕੀ ਕਰਨਾ ਇਹਦੇ? ਆਓ ਉੱਥੇ ਆਓ,
ਠੀਕ ਨਾਲ ਆਇਆ ਉਹ। ਕਹਿੰਦੇ ਕਹਿੰਦੇ ਕਿ ਪੁਲਿਸ ਵਾਲੇ ਦੀ ਗਲਤੀ ਤੇ ਮੇਰੀ ਗਲਤੀ
ਆ ਵੇਖ ਨਹੀਂ ਪੈ ਗਿਆ।
ਆਓ ਭਾਈ ਆਓ।
ਗੱਲ ਕੁਛ ਨਹੀਂ ਆ, ਕੋਈ ਲੇਡੀਜ਼ ਹੈ ਤੇ ਮੈਂ ਬਿਆਨ ਲੈਣਾ।
ਜਨਾਨੀ ਮਾਰਨਾ ਹੈ ਭਾਈ, ਕੋਈ ਬਿਆਨ ਨਹੀਂ। ਤੁਹਾਡੇ ਬਿਆਨ ਲੈਣੇ ਬਣਦੇ ਨਹੀਂ ਤੁਹਾਡੇ।
ਉਹ
ਤੁਸੀਂ ਕਿਹੜੇ ਥਾਣੇ ਆਏ ਜੇ?
ਭਾਜੀ, ਦੋਸ਼ੀ ਨਾਲ ਆਇਆ, ਦੋਸ਼ੀ ਨਾਲ ਆ ਕੇ ਖਲੋ ਗਿਆ, ਕਹਿੰਦਾ ਹਾਂ ਬਿਆਨ ਦੇਣੇ ਆ ਜਨਾਨੀ ਨੂੰ,
ਕਪੂਰਥਲੇ। ਦੋਸ਼ੀ ਨੂੰ ਨਾਲ ਲਿਆਉਣਾ ਤੁਹਾਡਾ ਬਣਦਾ?
ਪਰ
ਆਪਾਂ ਪਿੱਛੇ ਖਲੋਤੇ।
ਦੋਸ਼ੀ ਨੂੰ ਨਾਲ ਲਿਆਉਣਾ ਤੁਹਾਡਾ ਬਣਦਾ?
ਉਹ ਮੈਂ ਲਿਆਦਾ ਅਵਤਾਰ ਯਾਰ,
ਇਹ ਬੰਦੇ ਨਹੀਂ ਭਾਈ ਇੱਧਰ ਭਾਈ ਅਸੀਂ ਉਹਦੇ ਭਾਈ ਤੇ ਅਸੀਂ ਉਹਦੇ ਕਰਕੇ ਪੈਸੇ। ਸਾਡਾ ਧੱਕਾ ਜੇ ਕੌਣ ਜ਼ਿੰਮੇਵਾਰ ਆ? ਇਹਨਾਂ ਦਾ ਧੱਕਾ ਜੇ ਕੌਣ ਜ਼ਿੰਮੇਵਾਰ ਆ? ਭਾਜੀ ਆਹ ਵੇਖੋ, ਆਹ ਜਨਾਨੀ ਦਾ ਹਾਲ ਵੇਖੋ। ਇੱਕ ਮਿੰਟ, ਮੈਂ ਉਹਨਾਂ ਦਾ ਜਨਾਨੀ ਦਾ ਹਾਲ।
ਮੇਰੇ ਕੋਲ ਹੈਗੀ।
ਹੈਂ, ਇਹਨਾਂ ਕੋਲ ਨਾ ਆ ਲੋ, ਅੱਲਾ ਦੇ ਸਾਹਮਣੇ ਬਦਤਮੀਜ਼ੀ ਕਰਨ ਦੇ।
ਆ ਵੇਖੋ, ਆ ਵੇਖੋ, ਮੇਰੇ ਕੋਲ ਤੇ ਹੈਗੀ ਆ।
ਹੋਰ ਦੱਸੋ ਤੁਸੀਂ, ਹੋਰ ਕੌਣ?
ਤੇ ਮੇਰਾ ਕੱਲ ਮੋਬਾਈਲ ਫੜੀ ਜਾਂਦੇ, ਮੈਂ ਵੀ ਤੁਹਾਡੀ ਗੱਲ ਕਰਾਉਣ ਗਿਆ।
ਤੁਸੀਂ ਮੈਂ ਤੁਹਾਡੀ ਤੁਸੀਂ ਕਿਹੜੀ ਗੱਲ ਮਿਲਦਾ ਆ ਭਾਈ ਇੱਧਰ ਆ ਵੇਖਿਓ ਹਾਲ, ਆ ਜਨਾਨੀ ਦਾ ਹਾਲ ਆ ਇੱਧਰ ਭਾਈ, ਆਹ ਜਨਾਨੀ ਦਾ ਹਾਲ ਵੇਖੋ, ਆ ਜਨਾਨੀ ਦਾ ਹਾਲ ਵੇਖੋ, ਇਹਦੀ ਮਾਂ ਠੀਕ ਹੈ ਤੇ ਕੀ ਹੋ ਗਈ। ਆ ਲੋ, ਆ ਆ ਵੇਖੋ, ਇੱਕ ਮਿੰਟ, ਆ ਲੋ, ਆ ਕਾਹਦਾ ਨਿਸ਼ਾਨ ਜੇ ਪਤਾ ਜੇ?
ਇਹ ਤੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਹ ਤੇ ਮੈਨੂੰ ਦਰਖਾਸਤ ਦਿੱਤੀ ਆ ਤੇ ਮੈਂ ਬਿਆਨ ਦੀ ਦਿੱਤੀ ਤੇ ਮੈਂ ਕੀ ਕਰ
ਆ ਲੋ, ਜਿਹੜੇ ਬੰਦੇ ਨੇ ਮਾਰਿਆ ਨਾ, ਜਿਹੜੇ ਬੰਦੇ ਮਾਰਿਆ ਉਹਨਾਂ ਦੇ ਨਾਲ ਆਏ ਇਹ ਬੰਦੇ, ਉਹ ਮੁਲਾਜ਼ਮ ਹੈ ਪੁਲਿਸ ਦਾ। ਇਹ ਆ ਸਾਡਾ ਪ੍ਰਸ਼ਾਸਨ।
ਠੀਕ ਹੈ, ਜਿਹਨੂੰ ਮਾਰੋ ਕੋਈ ਮਗਰੋਂ ਕੋਈ ਬੰਦਾ ਆ ਗਿਆ, ਉਹਦੀ ਤੇ ਮੈਂ ਕੀ ਕਰ ਸਕਦਾ?
ਭਾਈ ਤੁਸੀਂ ਦੋਸ਼ੀ ਨਾਲ ਕਾਹਤੋਂ ਆਏ ਜੇ?
ਮੈਨੂੰ ਤਾਂ ਪਤਾ ਹੀ ਨਹੀਂ।
ਤੁਸੀਂ ਦੋਸ਼ੀ ਨਾਲ ਹੀ ਕਾਹਤੋਂ? ਤੁਸੀਂ ਉਦਾਂ ਉਹ ਧੀ ਕੋਲ ਇਹਦਾ ਵਿਆਹ ਭਾਈ ਤਾਂ ਦੇ ਤੱਕ ਅਸੀਂ ਮਾਂ ਨੂੰ ਮਾਰ ਦਿੱਤਾ, ਪੁੱਛੋ ਸਹੀ।
ਤੁਸੀਂ ਮੈਨੂੰ ਵੇਖਿਆ
ਮੈਂ ਤੁਸੀਂ ਮੈਂ ਤਾਂ ਮੈਂ ਨਹੀਂ ਵੇਖਣਾ ਤੁਸੀਂ ਦੋਸ਼ੀ ਨਾਲ ਕਾਹਤੋਂ ਆਏ? ਚਲੋ ਭਾਈ ਸਾਹਿਬ ਨੂੰ, ਭਾਈ ਸਾਹਿਬ ਵਧੀਆ ਨਾ, ਇਹਨਾਂ ਜਵਾਬ ਦੇ, ਦੋਸ਼ੀ ਨਾਲ ਕਾਹਤੋਂ ਆਏ ਜੇ?
ਉਹ ਤੇ ਮੇਰੇ ਨਾਲ
ਮੈਂ ਤਾਂ ਤੁਸੀਂ ਇੰਸਪੈਕਟਰ ਨਾ, ਤੁਸੀਂ ਕਿਹੜੇ ਦੋਸ਼ੀ ਬੰਦੇ ਨਾਲ ਲਿਆ ਕੇ ਕਰਾ ਸਕਦੇ ਕੁਝ?
ਤੁਸੀਂ ਚਾਰ ਦਿਨ ਤੋਂ ਕਿਉਂ ਨਹੀਂ ਆਏ?
ਹਾਂ ਹਾਂ, ਬਸ ਠੀਕ ਹੈ, ਚਲ ਗਿਆ, ਹੋ ਗਿਆ ਕੰਮ, ਹੋ ਗਿਆ। ਚਲੋ ਬਸ।
ਅਨਮੋਲਪ੍ਰੀਤ ਕੌਰ।
ਕੀ ਗੱਲ ਕੀ ਹੋਈ ਹੈ?
ਸਾਨੂੰ ਘਰ ਬੜਾ ਗੱਲ ਕਰਕੇ ਜਲਦੀ ਆਓ।
ਗੱਲ ਕੀ ਹੋਈ ਹੈ?
ਸਰ, ਜੇ ਬੰਦਾ ਦਿਖਦਾ ਮੇਰੀ ਮੰਮਾ ਨੂੰ ਛੇ ਸਾਲ ਮਹੀਨਿਆਂ ਬਾਅਦ ਹਮੇਸ਼ਾ ਸਿਰ ਪਾੜ ਦਿੰਦਾ। ਤੇ ਸਰ, ਪੁਲਿਸ ਵਾਲਿਆਂ ਨੇ ਫੋਨ ਕੀਤਾ, ਨਾਲ ਉਹਨੂੰ ਲੈ ਆਏ ਨੇ।
ਉਹ ਬੰਦਾ ਨਾਲ ਆਇਆ ਜਿਹੜਾ ਮਾਰਦਾ ਪਿਆ ਸੀ?
ਮੰਨ ਲਓ ਸਰ, ਹਾਂਜੀ।
ਕੌਣ ਨੇ ਉਹ ਜਿਨ੍ਹਾਂ ਨੇ ਤੁਹਾਡੀ ਮੰਮੀ ਨੂੰ ਹੋਇਆ ਕੀ ਸੀ?
ਪਾਪਾ।
ਸਰ, ਉਹ ਪਾਪਾ ਨੇ ਮੇਰੇ, ਹੋਣਾ ਕੁਝ ਨਹੀਂ ਹੈ। ਛੇ ਇਹ ਅਪ੍ਰੈਲ ਦੇ ਮਹੀਨੇ ਦੀ ਉੱਨੀ ਤਰੀਕ ਨੂੰ ਉਹਨਾਂ ਨੇ ਪੱਲਾ ਵੀ ਸਿਰ ਪਾੜਿਆ ਸੀ। ਤੇ ਸਰ, ਸਤਾਈ ਤਰੀਕ ਨੂੰ ਮੇਰੀ ਖੁਦ ਦੀ ਮੈਰਿਜ ਹੈ ਤੇ ਮੰਮਾ ਨੂੰ ਫੇਰ ਉੱਤੇ ਅਮ, ਫੇਰ ਸਿਰ ਪਾੜਿਆ ਤੇ ਸੱਤ ਸਟਿਚਿੰਗ ਲੱਗੀਆਂ ਨੇ, ਲ- ਦੋਨਾਂ ਲੱਤਾਂ ਦੇ ਸੱਟ ਲੱਗੀ, ਹੱਥ 'ਚ ਫ੍ਰੈਕਚਰ ਆਇਆ ਹੈ।
ਅੱਜ ਤੁਸੀਂ ਪੁ- ਪੁਲਿਸ ਨੂੰ ਕੰਪਲੇਂਟ ਕੀਤੀ ਸੀ, ਪੁਲਿਸ ਆਈ ਇੱਥੇ?
ਕੀ ਕਰਦੇ ਤੁਹਾਡੇ
ਸਰ, ਬਿਲਕੁਲ ਨਹੀਂ ਆਈ, ਅੱਜ ਆਈ ਹੈ।
ਨਾਲ ਇੱਕ ਮਿੰਟ, ਇੱਕ ਮਿੰਟ ਯਾਰ, ਨਾਲ ਕਿਹਨੂੰ
ਤੁਹਾਡੇ ਪਾਪਾ ਪਾਪਾ ਹੀ ਕਰਦੇ ਨੇ।
ਹੈਡ
ਲੈ
ਸਰ, ਮੈਂ ਮੈਂ ਹੀ ਇਹਨਾਂ ਨੂੰ ਪੁੱਛਿਆ ਵੀ ਕਿੱਥੇ ਹਸਪੀਟਲ ਦਾਖਲ ਹੈ।
ਕਾਂਸਟੇਬਲ ਨੇ।
ਨਾਲ ਲੈ ਕੇ ਆਏ ਕਿਸੇ ਨੂੰ?
ਕੌਣ?
ਮੈਂ ਤਾਂ ਕਿਸੇ ਨੂੰ ਨਾਲ ਨਹੀਂ ਲਿਆ।
ਨਾਲ ਕਿਹਨੂੰ ਲੈ ਕੇ ਆਏ ਆ?
ਪੁਲਿਸ ਆਈ ਹੈ, ਕਿਹਨੂੰ ਨਾਲ ਲੈ ਕੇ ਆਈ ਹੈ?
ਸਰ ਸਰ ਅਵਤਾਰ ਸਿੰਘ ਨੂੰ ਲੈ ਕੇ, ਦੋਸ਼ੀ ਨੂੰ ਨਾਲ ਲੈ ਕੇ ਆਏ ਨੇ।
ਜਿਹਨੇ ਮਾਰਿਆ?
ਤਾਂ ਮਾਰਿਆ, ਹੋਰ ਕਿਹਨੂੰ ਨਾਲ ਲੈ ਕੇ ਆਏ? ਬੰਦਾ ਤੁਸੀਂ ਵੇਖ ਨਹੀਂ ਸਕਦੇ ਅੱਗੇ ਪਿੱਛੇ, ਤੁਹਾਡੇ ਨਾਲ ਹੀ ਅੰਦਰ ਵੜਿਆ, ਮੈਂ ਖੁਦ ਵੇਖਿਆ ਵਾ।
ਮੈਂ ਮੇਰੇ ਨਾਲ ਮੇਰੇ ਨਾਲ ਆਏ ਆ, ਮੇਰੇ ਮੇਰੇ ਨਾਲ ਆਏ ਆ। ਉਹ ਮੇ ਪਰ ਮੇਰੇ ਨਾਲ ਤਾਂ ਕੋਈ ਆਇਆ ਹੀ ਨਹੀਂ।
ਨਾ ਤੁਹਾਡੇ ਨਾਲ ਕੁਝ ਆਇਆ ਹੀ ਨਹੀਂ।
ਭਾਜੀ।
ਸਰ, ਇਹ ਹਾਲਤ ਮੇਰੀ ਘਰ ਵਾਲੇ ਨੇ ਅਠਾਈ ਫਰ ਅਠਾਈ ਜਨਵਰੀ ਨੂੰ ਕੀਤੀ ਹੈ ਸੁਬਾਹ ਆਣ ਕੇ।
ਕਿਉਂ ਕੀਤੀ?
ਅਹ ਸਰ, ਇਹ ਐਡਿਕਟ ਹੈਗੇ ਨੇ, ਨਸ਼ੇ ਦੇ ਆਦੀ ਨੇ। ਇਹ ਜਦੋਂ ਦੀ ਮੇਰੀ ਇਹਨਾਂ ਨਾਲ ਮੈਰਿਜ ਹੋਈ ਹੈ, ਦੂਸਰੀ ਮੈਰਿਜ ਨੂੰ ਮੇਰੇ ਛੇ ਸਾਲ ਹੋ ਚੱਲੇ ਇਹਨਾਂ ਦੇ ਨਾਲ ਰਹਿ ਰਹੀ ਨੂੰ। ਤੇ ਸਰ, ਜਦੋਂ ਵੀ ਆਉਂਦੇ ਆ ਇੱਦਾਂ ਨਸ਼ਾ ਪੱਤਾ ਕਰਦੇ ਆ। ਅੱਜ ਤੋਂ ਅਪ੍ਰੈਲ ਦੀ ਉੱਨੀ ਤਰੀਕ ਨੂੰ ਮੇਰੇ ਪਹਿਲਾਂ ਸੱਟ ਇਹਨਾਂ ਨੇ ਲਾਈ ਸੀ ਮੇਰੇ ਸਿਰ ਵਿੱਚ, ਮੈਂ ਉਦੋਂ ਦੀ ਅਲੱਗ ਰਹਿ ਰਹੀ ਇਹਨਾਂ ਤੋਂ। ਤੇ ਸਰ, ਹੁਣ ਜਦੋਂ ਵੀ ਦਿਲ ਕਰਦਾ ਆਣ ਕੇ ਮਾਰ ਕੁਟਾਈ ਕਰਦੇ ਆ, ਮੇਰੇ ਤੇ ਮਾੜੇ ਚੰਗੇ ਬਲੇਮ ਲਾਉਂਦੇ ਆ।
ਕੀ ਕੰਮ ਕੀ ਕਰਦੇ ਹੋ?
ਸਰ ਹੈੱਡ ਕਾਂਸਟੇਬਲ ਆ, ਸੁਲਤਾਨ ਮੰਡੀ ਡਿਊਟੀ ਆ।
ਪੰਜਾਬ ਪੁਲਿਸ ਵਿੱਚ?
ਹਾਂਜੀ ਸਰ। ਪੰਜਾਬ ਪੁਲਿਸ 'ਚ।
ਹੂੰ, ਤੇ ਆ ਜਿਹੜੀ ਸੱਟਾਂ ਲਾਈਆਂ ਵਾ, ਇਸ ਤੋਂ ਪਹਿਲਾਂ ਕਿੰਨੀ ਵਾਰੀ ਇੰਸੀਡੈਂਟ ਹੋਇਆ?
ਸਰ ਤਿੰਨ ਵਾਰੀ ਪਹਿਲਾਂ ਮੇਰਾ ਸਿਰ ਪਾੜ ਚੁੱਕੇ ਹੋਏ ਆ। ਮਾਰ ਕੁਟਾਈ ਤੇ ਹੱਦ ਤੋਂ ਜ਼ਿਆਦਾ ਕਰਦੇ ਆ। ਜਿੱਥੇ ਅਸੀਂ ਪਹਿਲਾਂ ਰਹਿੰਦੇ ਉੱਥੇ ਵੀ ਇਨਕੁਆਇਰੀ ਕਰ ਸਕਦੇ ਜੋ, ਤੇ ਜਿੱਥੇ ਹੁਣ ਰਹਿ ਰਹੇ ਉੱਥੇ ਵੀ ਇਨਕੁਆਇਰੀ ਕਰ ਸਕਦੇ ਜੋ।
ਅੱਛਾ, ਤੁਹਾਡੇ ਜਿਹੜੇ ਛੇਕ ਹੋਏ ਆ, ਕੀ ਮਾਰਿਆ ਤੁਹਾਡੇ?
ਸਰ ਇਹ ਦਾਤ ਮਾਰੇ ਆ।
ਬਾਹਾਂ ਦੇ ਉੱਤੇ?
ਹਾਂਜੀ ਸਰ, ਲੱਤਾਂ ਤੇ, ਬਾਹਾਂ ਤੇ ਸਰ, ਸਿਰ ਤੇ।
ਹੂੰ ਤੇ ਤੁਸੀਂ ਰੌਲਾ ਨਹੀਂ ਪਾਇਆ ਇਲਾਕੇ ਵਿੱਚ, ਦੱਸਿਆ ਨਹੀਂ ਕਿ ਮੈਨੂੰ ਰੋਕੋ, ਬਚਾਓ ਕੋਈ ਜਣਾ ਵੀ?
ਹਮ, ਹਮ, ਸਰ ਜਦੋਂ ਇਹ ਆਏ ਆ ਸਾਡਾ ਦਰਵਾਜ਼ਾ ਖੁੱਲ੍ਹਾ ਸੀ ਬਾਹਰ ਵਾਲਾ, ਇਹਨਾਂ ਅੰਦਰ ਆਉਂਦਿਆਂ ਸਾਰੀ ਕੁੰਡੀ ਲਾ ਲਈ ਆ। ਮੈਂ ਇਹਨਾਂ ਕੋਲ ਆਪਣੀ, ਮੈਂ ਮੇਰੀ ਬੇਟੀ ਸੀ ਇਕੱਲੀਆਂ ਘਰ, ਅਸੀਂ ਮੈਂ ਆਪਣੀ ਮਸਾਂ ਜਾਨ ਬਚਾਈ। ਜਾਨ ਬਚਾ ਕੇ ਮੈਂ ਬਾਹਰ ਨਿਕਲ ਕੇ ਕੁੰਡੀ ਖੋਲ੍ਹੀ ਆ, ਇਹਨਾਂ ਪਿੱਛੋਂ ਆਣ ਕੇ ਫੇਰ ਮੇਰੇ ਤੇ ਹਮਲਾ ਕਰਤਾ ਤੇ ਮੈਂ ਉੱਥੇ ਡਿੱਗ ਗਈ।
ਹੂੰ
ਫਿਰ ਸਾਰੀ ਦੁਨੀਆ ਇਕੱਠੀ ਹੋਈ ਆ, ਦੁਨੀਆ ਨਾਲ ਬਹੁਤ ਮਾੜਾ ਚੰਗਾ ਉਹਨਾਂ ਨੂੰ ਗਾਲਾਂ ਕੱਢੀਆਂ ਇਹਨਾਂ ਨੇ।
ਦਾਤਰ ਸਿਰ ਤੇ ਵੀ ਦਾਤਰ ਹੀ ਮਾਰਿਆ?
ਹਾਂਜੀ ਸਰ।
ਸਾਰੇ ਪਾਸੇ?
ਹਾਂਜੀ ਸਰ, ਦਾਤ ਸੀ ਤੇ ਹਾਕੀ ਸੀ ਇੱਕ, ਤੇ ਬਾਕੀ ਇਹਨਾਂ ਨੇ ਮਤਲਬ ਕਿ ਜੋ ਹੱਥਾਂ ਦੇ ਮਾਰੀ ਜਾਂਦੇ ਸੀ।
ਹੂੰ ਹੂੰ
ਮੇਰੇ ਮੰਮਾ ਪਾਪਾ ਬਾਅਦ ਵਿੱਚ ਆਏ ਨੇ, ਜਦੋਂ ਮੈਨੂੰ ਮਤਲਬ ਕਿ ਇਹਨਾਂ ਨੇ ਪੂਰੀ ਮਾਰ ਕੇ ਸੁੱਟ ਦਿੱਤਾ।
ਤੁਹਾਡੀ ਇਹ ਸੈਕਿੰਡ ਮੈਰਿਜ ਹੈ?
ਹਾਂਜੀ ਸਰ।
ਤੇ ਪਹਿਲਾਂ ਅਹ, ਕਿੰਨੀ ਦੇਰ ਹੋ ਗਈ ਇਸ ਮੈਰਿਜ ਨੂੰ?
ਇਸ ਮੈਰਿਜ ਨੂੰ ਸਰ ਛੇ ਸਾਲ ਹੋ ਚੱਲੇ।
ਕੋਈ ਬੱਚਾ ਹੈਗਾ ਨਾ?
ਹਾਂਜੀ, ਚਾਰ ਸਾਲ ਦਾ ਬੇਟਾ।
ਹਾਂ, ਤਾਂ ਤੁਹਾਨੂੰ ਕਦੀ ਇਸ ਗੱਲੋਂ ਵੀ ਤਾਨੇ ਮਾਰਦੇ ਸੀ ਕਿ ਮੈਂ ਦੂ- ਦੂਜੀ ਜਗ੍ਹਾ ਵਿਆਹ ਜਾਂ ਇਸ ਤਰ੍ਹਾਂ ਕੋਈ ਇਸ ਤਰ੍ਹਾਂ ਦਾ ਕਿ ਗਲਤ ਐਲੀਗੇਸ਼ਨ ਆਉਂਦੇ ਸੀ?
ਸਰ ਦੂਸਰੀ ਜਗ੍ਹਾ ਮੈਰਿਜ ਤੋਂ ਵੀ ਐਲੀਗੇਸ਼ਨ ਲਾਉਂਦੇ ਸੀ, ਪਰ ਇਹ ਸਰ ਇਹਨਾਂ ਨੇ ਪਹਿਲਾਂ ਵੀ ਨਹੀਂ ਡਿਵੋਰਸ ਲਿੱਤਾ ਆਪਣੀ ਵਾਈਫ ਤੋਂ। ਪਟਿਆਲੇ ਰਹਿ ਰਹੇ ਨੇ ਉਹ, ਉਹਨਾਂ ਨਾਲ ਵੀ ਕੇਸ ਲੱਗਾ ਹੋਇਆ ਵਾ, ਪਰ ਇਹਨਾਂ ਨੇ ਮੇਰੇ ਨਾਲ ਧੋਖਾਧੜੀ 'ਚ ਵਿਆਹ ਕਰਾਇਆ ਕਿ ਮੇਰਾ ਡਿਵੋਰਸ ਹੋ ਚੁੱਕਿਆ ਹੋਇਆ ਉਹਦੇ ਨਾਲ।
ਅੱਛਾ, ਤੇ ਪਹਿਲੇ ਕਾਰਵਾਈ ਕਿਉਂ ਨਹੀਂ ਕੀਤੀ ਪਿਛਲੀ ਵਾਰ?
ਅ, ਸਰ ਕੀਤੀ ਸੀ ਤੇ ਇਦਾਂ ਹੀ ਮੋਹਤਬਾਰ ਬੰਦੇ ਪੈ ਗਏ, ਕਹਿੰਦੇ ਕਿ ਚੱਲ ਛੱਡ ਪਰਾਂ, ਤੇਰੀ ਗੁੜੀਆ ਜਵਾਨ, ਇੱਕ ਬੱਚੇ ਦੀ ਤੂੰ ਮਾਂ ਇਹਦੀ।
ਜਿਹੜੀ ਗੁੜੀਆ ਵਾ ਉਹ ਕਿਹਦੇ ਵਿਆਹ ਪਹਿਲੇ ਘਰ ਵਾਲੇ ਸੀ?
ਇਸ ਹਾਂਜੀ ਪਰ ਸਰ ਪਹਿਲੇ ਘਰ ਵਾਲੇ ਦੀ ਹੈ।
ਗੁੜੀਆ?
ਹਾਂਜੀ। ਤੇ ਕਿ
ਤਾਂ ਅੱਛਾ, ਜਿਹੜੀ ਆ ਤੁਸੀਂ ਪਿਛਲੀ ਵਾਰੀ ਕਾਰਵਾਈ ਨਹੀਂ ਕੀਤੀ, ਲੱਗਦਾ ਕਿ ਗਲਤੀ ਹੋ ਗਈ, ਕਾਰਵਾਈ ਕਰਨੀ ਚਾਹੀਦੀ?
ਸਰ ਮੇਰੇ ਕੋਲ ਬਹੁਤ ਵੱਡੀ ਗਲਤੀ ਹੈ, ਨਾ ਕਾਰਵਾਈ ਕਰਨ ਦਾ ਨਤੀਜਾ ਮੈਨੂੰ ਫੇਰ ਦੁਬਾਰਾ ਮਿਲ ਗਿਆ ਹੈ। ਅਗਰ ਮੈਂ ਪਹਿਲਾਂ ਹੀ ਹੱਥ ਪਾਏ ਹੁੰਦੇ ਤੇ ਸਰ ਮੈਨੂੰ ਅੱਜ ਆ ਮੁਸ਼ਕਲ ਨਾ ਝੱਲਣੀ ਪੈਂਦੀ।
ਕਦੀ ਉਹਨਾਂ ਨੇ ਪੰਜਾਬ ਪੁਲਿਸ ਦੀ ਧੌਂਸ ਜਮਾਈ?
ਸਰ ਬਹੁਤ ਜ਼ਿਆਦੀ।
ਕੀ ਕਹਿੰਦਾ?
ਸਰ ਇਹਨਾਂ ਦੇ ਚਾਰੇ ਭਰਾ ਮੁਲਾਜ਼ਮ ਆ ਤੇ ਸਰ ਮੇਰੇ ਤੇ ਮਤਲਬ ਕਿ ਕਹਿ ਦਿੰਦਾ ਕਿ ਤੂੰ ਕੁਝ ਕਰ ਹੀ ਨਹੀਂ ਸਕਦੀ। ਇੱਥੋਂ ਤੱਕ ਕਿ ਮੇਰਾ ਭਰਾ ਮਾਰਨ 'ਚ ਵੀ ਇਹਨਾਂ ਦਾ ਪੂਰਾ ਉੱਧਰੋਂ ਇਹਨਾਂ ਨੇ ਰਿਸ਼ਵਤ ਲੈ ਕੇ ਖਾਧੀ ਆ, ਪੂਰਾ ਹੱਥ ਹੈਗਾ ਇਹਨਾਂ। ਮੇਰਾ ਭਰਾ ਵੀ ਪਹਿਲਾਂ ਮਰ ਗਿਆ ਵਾ।
ਤੁਹਾਡੇ ਕਹਿਣ ਦਾ ਮਤਲਬ ਕਿ ਪੰਜਾਬ ਪੁਲਿਸ ਨੂੰ ਧੌਂਸ ਜਮਾਉਂਦੇ ਆ?
ਬਹੁਤ ਜ਼ਿਆਦੀ।
ਕੀ ਕਹਿੰਦੇ ਹੁੰਦੇ ਨੇ?
ਸਰ ਮੈਨੂੰ ਇਹੀ ਗੱਲ ਕਹਿੰਦੇ ਆ ਕਿ ਤੁਸੀਂ ਸਾਡਾ ਕੁਝ ਵੀ ਨਹੀਂ ਕਰ ਸਕਦੇ ਜੋ, ਜਿੱਥੇ ਮਰਜ਼ੀ ਭੱਜ ਲਾ, ਮੈਂ ਮੇਰੇ ਭਰਾ ਮੁਲਾਜ਼ਮ ਆ, ਜੋ ਤੇਰੇ ਕੋਲ ਹੁੰਦਾ ਤੂੰ ਕਰ ਲਾ, ਤੂੰ ਮਤਲਬ ਕਿ ਮੇਰਾ ਕੁਝ ਵੀ ਨਹੀਂ ਕਰ ਸਕਦੇ। ਬਹੁਤ ਗਲਤ ਵਰਡ ਬੋਲਦੇ ਜੋ।
ਹੁਣ ਕੀ ਮੰਗ ਕਰਦੇ ਤੁਸੀਂ?
ਸਰ ਮੈਂ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਦਿੱਤਾ ਜਾਵੇ ਤੇ ਮੈਨੂੰ ਇਸ ਇਨਸਾਨ ਤੋਂ ਖਲਾਸੀ ਦਿੱਤੀ ਜਾਵੇ। ਮੇਰਾ ਬਹੁਤ ਮਾੜਾ ਹਾਲਤ ਕਰਦੇ।
ਤੁਹਾਨੂੰ ਡਰ ਹੈਗਾ ਇਸ ਵੇਲੇ ਕੋਈ ਵੀ ਆ ਕੇ ਤੁਹਾਨੂੰ ਫੇਰ ਹਮਲਾ ਕਰਦਾ?
ਸਰ, ਮੇਰੇ ਤੇ ਰੋ ਕੱਲ੍ਹ ਵੀ ਮਤਲਬ ਕਿ ਹੱਦ ਤੋਂ ਜ਼ਿਆਦਾ ਮੁਹੱਲੇ 'ਚ ਆਣ ਕੇ ਤੇ ਮੇਰੇ ਤੇ ਕਰ ਮ ਕਰਦੇ ਰਹੇ, ਆਣ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਮੁਹੱਲੇ ਵਾਲਿਆਂ ਨੇ ਮੈਨੂੰ ਬਚਾਇਆ ਕੱਲ੍ਹ, ਬਾਹਰੋਂ ਤਾਲੇ ਮਾਰ ਮਾਰ ਕੇ ਰੱਖਿਆ। ਇੱਥੋਂ ਤੱਕ ਕਿ ਮੈਨੂੰ ਸਰ ਕੱਲ੍ਹ ਮੈਂ ਐਡਮਿਟ ਹੋਣਾ ਸੀ, ਭੱਜ ਦੌੜ ਪੂਰੀ ਮੇਰੇ ਪੇਰੈਂਟਸ ਨੇ ਕੀਤੀ, ਪਰ ਇਹਨਾਂ ਨੇ ਮੈਨੂੰ ਬਾਹਰ ਨਹੀਂ ਜਾਣ ਦਿੱਤਾ। ਅੱਜ ਮੇਰੇ ਮੰਮੀ ਪਾਪਾ ਨੇ ਮੈਨੂੰ ਸੁਬਾਹ ਦਾ ਘਰੋਂ ਬਾਹਰ ਬਿਠਾਇਆ ਤੇ ਫਿਰ ਅਸੀਂ ਆਏ ਹਾਂ।
ਮੈਂ ਰਹਿਣਾ ਜੀ ਗੋਲਡਨ।
ਕਿ ਉੱਚੀ ਬੋਲੋ।
Golden avenue.
ਕੀ ਹੋਇਆ ਵਾ? ਤੁਹਾਡੀ ਪਤਨੀ ਬਹੁਤ ਜ਼ਖਮੀ ਆ, ਦੱਸਿਆ ਜਾ ਰਿਹਾ ਕਿ ਤੁਸੀਂ ਤੇਜ਼-ਧਾਰ ਹਥਿਆਰਾਂ ਨਾਲ ਹਮਲਾ ਕੀਤਾ।
ਜ਼ਖਮੀ ਤੇ ਤਾਂ ਹਥਿਆਰਾਂ ਨਾਲ ਕੋਈ ਨਹੀਂ ਕੀਤਾ। ਇਹਦੀ ਲੜਕੇ ਨਾਲ ਗੱਲਬਾਤ ਹੈ ਜਿੱਥੇ ਰਹਿੰਦੀ ਆ, ਠੀਕ ਹੈ ਜੀ। ਇਹਨੂੰ ਖਰਚਾ ਪਾਣੀ ਸਭ ਕੁਝ ਮੈਂ ਦੇਣਾ ਹਾਂ, ਰਾਸ਼ਨ ਪਾਣੀ ਸਭ ਕੁਝ ਪਾ ਕੇ ਦੇਣਾ, ਲੀੜਾ ਕੱਪੜਾ ਸਭ ਕੁਝ ਦੇਣਾ ਹਾਂ ਇਹਦੀ ਨਾਲ ਦੇ ਮੁੰਡਾ ਸ਼ਿਵ ਮੁੰਡਾ, ਉਹਨਾਂ ਨਾਲ ਗੱਲਬਾਤ ਹੈ।
ਜੀ।
ਇਹਦੀ ਫੋਨ ਦੀ ਰਿਕਾਰਡਿੰਗ ਕਢਾਈ ਜਾਵੇ, ਡਿਟੇਲ ਕਢਾਈ ਜਾਵੇ ਇਹਦੇ ਫੋਨ ਦੀ।
ਜੀ। ਹਾਂ,
ਜੇ ਮੈਂ ਝੂਠਾ ਹੋਵਾਂ ਤੇ ਮੈਨੂੰ ਜੋ ਮਰਜ਼ੀ ਕਰ।
ਗੱਲਬਾਤ ਹੋਵੇ ਤੇ ਆਪਾਂ ਜਾਨੋਂ ਮਾਰਨ ਤੱਕ ਜਾਵਾਂਗੇ ਬੰਦੇ ਨੂੰ।
ਮੈਂ ਜਾਨੋਂ ਮਾਰਨ ਦੀ ਮਾਰਨ ਮੈਂ ਨਾ ਜਾਨੋਂ ਮਾਰਿਆ ਵਾ ਤੇ ਨਾ ਮੈਨੂੰ ਲੋੜ ਹੈਗੀ ਆ। ਮੇਰੀ ਉਹ ਹਮ ਸਫਰ ਆ ਇੱਕ, ਮੈਨੂੰ ਕੀ ਲੋੜ ਹੈਗੀ ਆ? ਪਰ ਜੇ ਗਲਤ
ਜਿਹੜੀਆਂ ਫੋਟੋਆਂ ਦੇ ਵਿੱਚ ਤੇ ਬੜਾ ਹਮਲਾ ਕੀਤਾ, ਬਹੁਤ ਜਾਨਲੇਵਾ, ਉਹ ਕਿਹਨੇ ਕੀਤਾ?
ਨਹੀਂ, ਉਹ ਮੈਂ ਨਹੀਂ, ਮੈਂ ਨਹੀਂ ਕੀਤਾ ਹੋਇਆ ਹੈਗਾ। ਸਿਰਫ ਡੰਡਾ ਹੀ ਮੇਰੇ ਕੋਲ, ਇਹ ਸਾਰਾ ਟੱਬਰ ਪਏ ਮੇਰੇ ਗਲ, ਮੈਂ ਇਕੱਲਾ ਹਾਂ।
ਤੇ ਡੰਡੇ ਦੇ ਨਾਲ ਗੋਲ ਗੋਲ ਛੇਕ ਕਿਤਰਾ ਹੋ ਗਏ ਨਿੱਕੇ ਨਿੱਕੇ
ਉਹ ਮ- ਮੈਨੂੰ ਨਹੀਂ ਪਤਾ ਜੀ, ਇਹਨਾਂ ਨੂੰ ਇਹਨਾਂ ਨੇ ਕੀਤੇ
ਸੇ।
ਉਹਨਾਂ ਦਾ ਕਹਿਣਾ ਕਿ ਤੁਸੀਂ ਤੁਸੀਂ ਤੇਜ਼ ਹਥਿਆਰ
ਹੋਣਗੇ ਆਪ। ਨਹੀਂ,
ਕਹਿੰਦੇ ਦਾਤਰ
ਹਥਿਆਰਾਂ ਦੇ ਨਾਲ ਉਹਨਾਂ ਤੇ ਹਮਲਾ
ਸਾਰਾ ਮਹੱਲਾ ਦੇ ਨਾ ਨਾ ਸਾਰਾ ਮਹੱਲਾ ਇਹਨਾਂ ਦਾ ਇਕੱਠਾ ਹੋ ਗਿਆ ਸੀ ਉਸੇ ਵੇਲੇ।
ਲਿਆ ਕੇ ਸਿਰ ਤੇ ਮਾਰਿਆ।
ਕੋਈ ਨਹੀਂ ਦਾਤਰ ਦੂਤਰ ਮਾਰਿਆ, ਕੁਝ ਨਹੀਂ ਵੱਜਾ।
ਮਹੱਲਾ ਤੁਹਾਡੇ ਵੱਲ ਨਹੀਂ ਬੋਲਦਾ?
ਇਹ ਜੀ ਕਾਫੀ ਪੁਰਾਣੇ ਰਹਿੰਦੇ ਆ, ਮੈਨੂੰ ਉੱਥੇ ਦੋ ਤਿੰਨ ਮਹੀਨੇ ਹੋਏ ਆ ਆਏ ਨੂੰ।
ਤੁਸੀਂ ਆਪਣੀ
ਹਾਂ। ਅੱਛਾ, ਮੈਨੂੰ ਇਹ ਦੱਸੋ ਕਿ ਅੱਜ ਤੁਸੀਂ ਹਸਪਤਾਲ ਪਹੁੰਚੇ ਜੇ ਡਰਾਉਣ ਧਮਕਾਉਣ ਵਾਸਤੇ, ਪੁਲਿਸ ਨਾਲ ਆਈ ਤੁਹਾਡੇ?
ਮੈਂ ਡਰਾਉਣ ਧਮਕਾਉਣ ਵਾਸਤੇ ਨਹੀਂ ਮੈਂ ਆਇਆ, ਮੈਂ ਪਤਾ ਲੈਣ ਆਇਆ। ਮੇਰਾ ਹਮਸਫਰ ਆ, ਚਲੋ ਮੇਰੇ ਕੋ ਸੱਟ ਪੇਟ ਲੱਗ ਗਈ ਮੰਨ ਲਓ, ਠੀਕ ਆ, ਦੋਵਾਂ ਲੜਦੇ ਝਗੜਦੇ, ਮੈਂ ਉਹਨਾਂ ਦਾ ਪਤਾ ਲੈਣ ਆਇਆ ਹਾਂ ਤੇ ਹਸਪਤਾਲ ਮੈਂ ਵੇਖਿਆ ਵੀ ਜੋ ਖਰਚਾ ਵਾ, ਚਲੋ ਮੈਂ ਇਲਾਜ ਕਰਾਵਾਂ ਇਹਦਾ।
ਪਰ ਪਤਾ ਲੈਣਾ ਫਿਰ ਦੌੜੇ ਕਿਉਂ? ਆਪਾਂ ਕੈਮਰੇ ਵੇਖ ਕੇ ਦੌੜੇ ਕਿਉਂ? ਜਿਹਦੇ ਆਪਾਂ ਲੈਣ ਪਤਾ ਆਏ ਤੇ ਫਿਰ ਠੋਕ ਕੇ ਗੱਲ ਕਰੋ।
ਮੈਂ ਮੈਂ ਮੈਨੂੰ ਇਹ ਹੀ ਵੀ ਪਤਾ ਨਹੀਂ ਮੁੰਡੇ ਇਹਨਾਂ ਨੇ ਬੁਲਾਇਆ ਕਿ ਮੇਰੇ ਗਲ ਪੈ ਜਾਣੇ ਆ, ਠੀਕ ਹੈ ਜੀ, ਵੀ ਮੇਰੇ ਗਲ ਪੈ ਜਾਣੇ ਆ, ਮੇਰੇ ਸੱਟਾ ਪੱਟਾ ਲਾ ਦੇਣਗੇ।
ਹਾਂ,
ਮੈਂ ਜੇ ਡਰ ਨਾਲ ਭੱਜਿਆ, ਜੇ ਮੈਨੂੰ ਪਤਾ ਹੁੰਦਾ ਪ੍ਰੈਸ ਰਿਪੋਰਟਰ ਵਾਲੇ ਤੇ ਮੈਂ ਖੁਦ ਆਪ ਆਉਣਾ ਸੀ ਤੁਹਾਡੇ ਕੋਲ ਚੱਲ ਕੇ।
ਤਾਂ
ਹੁਣ ਹੁਣ- ਹੁਣ ਕੀ ਆਪਾਂ ਮੰਗ ਕਰਦੇ ਹਾਂ?
ਮੈਂ ਇਹੋ ਕਹਿੰਦਾ ਵੀ ਜੋ ਇਨਸਾਫ ਹੈ ਉਹ ਕੀਤਾ ਜਾਵੇ, ਇਹਦੀ ਡਿਟੇਲ ਕਢਾਈ ਜਾਵੇ ਫੋਨ ਦੀ, ਠੀਕ ਹੈ ਜੀ।
ਜੋ ਤੁਹਾਡੇ ਦੀ ਕਾਰਵਾਈ ਬਣਦੀ ਕੀਤੀ ਜਾਵੇ।
ਦੇਖੋ ਜੀ, ਜੋ ਕਾਨੂੰਨ ਦੇ ਹੋਏਗਾ ਉਹ ਮੈਨੂੰ ਮਨਜ਼ੂਰ ਆ।
ਪਰ ਇਹ ਤਾਂ ਮੰਨਦੇ ਤੁਸੀਂ ਹਮਲਾ ਕੀਤਾ ਆਪਣੀ,
ਨਹੀਂ ਨਹੀਂ
ਦੇਖੋ, ਹਮਲਾ ਨਹੀਂ ਕੀਤਾ, ਨਹੀਂ ਹੱਥੋਂ ਪਾਈ ਜ਼ਰੂਰ ਹੋਏ ਆ, ਜਿਹਦੇ ਵਿੱਚ ਇਹਨਾਂ ਟੱਬਰ ਸਾਰਾ ਆ ਗਿਆ, ਠੀਕ ਹੈ ਜੀ। ਇਹ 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 ਵੇਖੋ ਜੀ, ਛਡਾਉਂਦੇ ਛਡਾਉਂਦੇ ਸੱਟ ਪੇਟ ਲੱਗ ਹੀ ਜਾਂਦੀ ਆ।
ਪਰ ਉਹਨਾਂ ਦੀ ਸੱਟਾਂ ਲੱਗੀ। ਦੇਖੋ, ਤੁਹਾਡੇ ਕੋਈ ਸੱਟ ਨਹੀਂ ਲੱਗੀ, ਉਹਨਾਂ ਦੀ ਸੱਟਾਂ ਲੱਗੀਆਂ।
ਅੱਛਾ, ਮੈਨੂੰ ਇਹ ਦੱਸੋ ਕਿ ਕਾਰਵਾਈ ਜਿਹੜੀ ਹੈ ਤੁਹਾਡੇ ਉੱਤੇ ਵੀ ਹੋਣੀ ਚਾਹੀਦੀ ਹੈ ਤੇ ਉਹਨਾਂ ਉੱਤੇ ਵੀ ਹੋਣੀ ਚਾਹੀਦੀ ਤੁਹਾਡੇ ਹਿਸਾਬ ਨਾਲ,
ਹੁਣ ਤੁਸੀਂ ਮੰਗ
ਵੇਖੋ ਜੀ, ਮੈਂ ਤੇ ਕਹਿੰਦਾ ਵੀ ਜਦੋਂ ਫੋਨ ਦੀ ਡਿਟੇਲ ਕਢਾਈ ਜਾਵੇ ਇਹਦੀ, ਠੀਕ ਹੈ ਜੀ, ਜੇ ਮੈਂ ਗਲਤ ਹੋਵਾਂਗਾ, ਠੀਕ ਹੈ ਜੀ, ਮੇਰੇ ਤੇ ਕਾਰਵਾਈ ਕੀਤੀ ਜਾਵੇ।
ਵੀ ਜਿਹੜਾ ਗਲਤ ਹੈ? ਹਾਂ ਹਾਂ, ਉਹ ਫੋਨ ਦੀ ਡਿਟੇਲ ਦੀ ਨਹੀਂ, ਜਿਹੜਾ ਹੁਣ ਸੱਟਾਂ ਲੱਗੀਆਂ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਤੇ ਕਿ ਨਹੀਂ?
ਵੇਖੋ ਜੀ, ਜੇ ਤੇ ਇਹ ਮ- ਮੇਰੀ ਇੱਜ਼ਤ ਰੋਲੇਗੀ, ਠੀਕ ਹੈ ਜੀ, ਬਾਹਰ ਇਹ ਮੁੰਡਿਆਂ ਨਾਲ ਗੱਲਾਂ ਕਰੇਗੀ ਫੋਨ ਤੇ, ਗਵਾਂਢ ਵਿੱਚ ਆਸ਼ਕੀ ਮਾਰੇਗੀ।
ਯਾਰ, ਜਿਹੜਾ ਹਮਲਾ ਕੀਤਾ ਉਹ ਤੇ ਕਾਰਵਾਈ ਤੁਹਾਡੇ ਤੇ ਹੋਵੇ ਕਿ ਨਾ ਹੋਵੇ?
ਵੇਖੋ ਜੀ, ਮੈਂ ਮੈਂ ਤਾਂ ਗੱਲ ਫਿਰ ਇਹੋ ਗੱਲ ਕਹਿਣ ਡਿਆ ਵੀ ਦੋਵੇਂ ਜੀ ਜਿਹੜੇ ਅਸੀਂ ਆਪਸ ਵਿੱਚ ਲੜੇ ਝਗੜੇ ਆ ਜ਼ਰੂਰ, ਹੱਥੋਂ ਪਾਈ ਜ਼ਰੂਰ ਹੋਏ ਆ, ਇਹਨਾਂ ਦਾ ਟੱਬਰ ਸਾਰਾ ਆ ਗਿਆ, ਗਲ ਪੈ ਗਿਆ, ਠੀਕ ਹੈ ਜੀ।
ਹਾਂ, ਇਹੋ ਗੱਲ ਹੋਈ, ਹੋਰ ਕੋਈ ਗੱਲ ਹੋਰ ਕੋਈ ਗੱਲ ਨਹੀਂ ਹੋਈ।
ਤੁ- ਤੁਹਾਡੇ ਵਿਆਹ ਨੂੰ ਕਿੰਨੀ ਦੇਰ ਹੋਈ ਹੈ? ਵਿਆਹ ਨੂੰ ਕਿੰਨੀ ਦੇਰ ਹੋਈ ਤੁਹਾਡੇ?
ਸਾਡੀ ਆਪਣਾ ਰਿਲੇਸ਼ਨ ਹੈ ਵੀਰੇ,
ਅੱਛਾ, ਵਿਆਹ ਨਹੀਂ ਹੋਇਆ।
ਲਿਵਿੰਗ ਰਿਲੇਸ਼ਨ ਚ ਰਹਿੰਦੇ।
ਰਿਲੀਵਰ ਰਿਲੇਸ਼ਨ ਚ ਰਿਹਾ।
ਤੇ ਬੱਚਾ ਹੈਗਾ ਕੋਈ ਇੱਧਰ ਤੁਹਾਡੇ ਕੋਲ? ਇੱਧਰ ਇੱਕ ਹੀ ਬੇਟਾ।
ਬੱਚਾ ਇੱਕ ਹੈਗਾ, ਮੈਂ ਝੂਠ ਨਹੀਂ ਮਾਰ।
ਤੇ ਪਹਿਲੇ ਕੋਈ ਵਿਆਹ ਚੋਂ ਪਹਿਲੇ ਵਿਆਹ ਚੋਂ ਪਹਿਲੇ ਵਿਆਹ ਚੋਂ ਕਿੰਨੇ ਆ?
ਉਹਨਾਂ ਦਾ ਖਰਚਾ ਜਾ ਰਿਹਾ, ਖਰਚਾ ਜਾ ਰਿਹਾ, ਖਰਚਾ ਇਹਨਾਂ ਦਾ ਇਹਨਾਂ ਦਾ ਮੇਰੇ ਨਾਲ ਤੀਜਾ ਤੀਜੇ ਥਾਂ ਵਿਆਹ ਵਾ।
ਇਹ ਕੁੜੀ ਨਹੀਂ ਨਹੀਂ ਇਹਨਾਂ ਦੇ ਇਹਨਾਂ ਦਾ ਵਿਆਹ ਹੋਇਆ ਪਹਿਲਾਂ? ਹੂੰ, ਤੇ ਤੁਹਾਡਾ ਤੁਹਾਡਾ ਕਿੰਨੇ ਕਿੰਨੇ ਤੁਹਾਡਾ
ਪਹਿਲਾ ਇਹਨਾਂ ਦਾ ਜਿਹੜਾ ਹੋਇਆ, ਮੇਰਾ ਦੂਜਾ।
ਐਸਆਈ ਰਜੇਸ਼ ਕੁਮਾਰ, ਥਾਣਾ ਮਕਬੂਲਪੁਰ ਤੋਂ।
ਕਿਹੜੇ ਥਾਣੇ ਤੋਂ? ਕੀ ਹੋਇਆ ਸਰ, ਇੱਥੇ ਆਏ ਜੀ ਹਸਪਤਾਲ ਦੇ ਵਿੱਚ?
ਇਹਨਾਂ ਦਾ ਮਾਮਲਾ ਹੈ ਜਿਹੜਾ ਉਹਨੇ ਸੱਟਾਂ ਸੁੱਟਾਂ ਮਾਰੀਆਂ ਨੇ ਅਵਤਾਰ ਸਿੰਘ ਨੇ, ਜਿਹੜਾ ਕਿ ਕਾਂਸਟੇਬਲ ਆ, ਤੇ ਉਹਨੇ ਸੱਟਾਂ ਨੂੰ ਮਾਰੀਆਂ, ਉਹਦਾ ਵੀ ਬਿਆਨ ਲੈ ਕੇ ਤੇ ਆਪਾਂ ਜਿਹੜੀ ਕਾਰਵਾਈ ਪਰਚੀ ਕਰਦੇ ਹਾਂ।
ਕਾਰ ਸਿੰਘ ਕੀ ਕਰਦਾ ਵਾ, ਕੀ ਕੰਮ ਕੀ ਕਰਦਾ ਉਹ?
ਅੱਜ ਪੁਲਿਸ ਡਿਪਾਰਟਮੈਂਟ ਚ ਆ।
ਪੁਲਿਸ ਡਿਪਾਰਟਮੈਂਟ
ਹਾਂ, ਡਿਊਟੀ ਦਾ ਨਹੀਂ ਮੈਨੂੰ ਪਤਾ ਕਿੱਥੇ ਆ।
ਕਿੱਥੇ ਡਿਊਟੀ ਉਹਨਾਂ ਦੀ? ਹਾਂਜੀ।
ਮੈਨੂੰ ਇਹ ਆ ਵੀ ਉਹ ਡਿਪਾਰਟਮੈਂਟ ਚ ਆ, ਪੁਲਿਸ ਡਿਪਾਰਟਮੈਂਟ ਚ ਹੈ।
ਸੱਟਾਂ ਕਿੰਨੀਆਂ ਕੁ ਲੱਗੀਆਂ ਔਰਤ ਦੇ? ਸੱਟਾਂ ਕਿੰਨੀਆਂ ਕੁ ਲੱਗੀਆਂ ਔਰਤ ਦੇ?
ਸੱਟਾਂ ਹੈਗੇ ਇੱਕ ਸਿਰ 'ਚ ਆ ਤੇ ਇੱਕ ਬਾਹਾਂ ਤੇ ਆ, ਲੱਤਾਂ ਤੇ ਆ ਸਾਰੇ।
ਹਾਂ, ਜਨਾਨੀ ਕਹਿੰਦੀ ਕਿ ਪਹਿਲਾਂ ਵੀ ਬੜੀ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ ਤੇ।
ਪਰ ਪਰ ਮੈਨੂੰ ਕੋਈ ਦਰਖਾਸਤ ਪਹਿਲੀ ਵਾਰ ਆਈ ਤੇ ਮੈਂ ਪਹਿਲੀ ਵਾਰ ਆਇਆ।
ਹੂੰ ਇਹਦੇ ਉੱਤੇ ਹੁਣ ਕੀ ਕਾਰਵਾਈ ਕਰਨ ਚੱਲੇ ਹੋ?
ਮੈਂ ਜੋ ਵੀ ਇਹਦੀ ਅਹ, ਕਾਰਵਾਈ ਬਣਦੀ ਹੈ ਮੈਂ ਕਰ ਦਾਂਗਾ, ਜੋ ਵੀ ਆ ਲੈ ਲੈ।
ਲੈ- ਅ, ਬਿਆਨ ਲੈ ਲਏ ਉਹਨਾਂ ਦੇ? ਉਹਨਾਂ ਨੂੰ ਇਹ ਵੀ ਖਤਰਾ ਹੈਗਾ ਕਿ ਹਸਪਤਾਲ ਦੇ ਵਿੱਚ ਕਿਤੇ ਫੇਰ ਨਾ ਹਮਲਾ ਕਰਦੇ, ਉਹਦੇ ਵਾਸਤੇ ਕੋਈ ਪ੍ਰੋਟੈਕਸ਼ਨ ਦੇਣ ਜਾ ਰਹੇ ਤੁਸੀਂ ਉਹਨਾਂ ਨੂੰ?
ਜੇਕਰ ਆਪਾਂ ਨੂੰ ਲੱਗਿਆ ਤਾਂ ਅਸੀਂ ਪ੍ਰੋਟੈਕਸ਼ਨ ਦੇ ਦਾਂਗੇ, ਇਦਾਂ ਦੀ ਕੋਈ ਗੱਲ ਲੱਗਦੀ ਕੋਈ ਨਹੀਂ।
ਅੱਛਾ ਸਰ, ਅੱਜ ਦੋਸ਼ੀ ਤੁਹਾਡੇ ਨਾਲ ਆਇਆ, ਉਹਦੇ ਬਾਰੇ ਦੱਸੋ, ਉਹ ਕੌਣ ਸੀ?
ਮੇਰੇ ਨਾਲ ਤਾਂ ਕੋਈ ਦੋਸ਼ੀ ਆਇਆ ਨਹੀਂ।
ਹਾਂ,
ਮੇਰੇ ਨਾਲ ਤਾਂ ਕੋਈ ਦੋਸ਼ੀ, ਤੁਸੀਂ ਕਹਿੰਦੇ ਵੀ ਆਹ ਦੋਸ਼ੀ ਆਇਆ ਉਹ, ਪਰ ਮੇਰੇ ਨਾਲ ਤਾਂ ਕੋਈ
ਹਾਲੇ ਵੀ ਉਹ ਬਾਹਰ ਘੁੰਮ ਰਿਹਾ।
ਲੱਗਦਾ ਨਹੀਂ? ਨਹੀਂ ਨਹੀਂ ਨਹੀਂ, ਵੈਸੇ ਲੱਗਦਾ ਨੀ
ਆਇਆ ਹੀ ਨਹੀਂ।
ਤੁਸੀਂ
ਡਰ ਵਾ ਉਹਨਾਂ ਨੂੰ, ਡਰ ਵਾ ਜਿਹੜਾ ਫੈਮਿਲੀ ਹੈਗੀ ਉਹਨਾਂ ਨੂੰ ਡਰ ਵਾ। ਉਹਦੇ ਵਾਸਤੇ ਪ੍ਰੋਟੈਕਸ਼ਨ ਕਰੋਗੇ ਉਹਨੂੰ?
ਪਰਿਵਾਰ ਕਹਿ ਰਿਹਾ ਸਾਨੂੰ ਖਤਰਾ, ਉਹ ਬਾਹਰ ਘੁੰਮ ਰਿਹਾ ਹਸਪਤਾਲ।
ਉਹਨੂੰ ਗ੍ਰਿਫਤਾਰ ਉਹਨੂੰ ਗ੍ਰਿਫਤਾਰ ਕਰੋਗੇ ਹੁਣ ਜਿਹੜਾ ਬਾਹਰ ਘੁੰਮਦਾ ਪਿਆ?
ਕਿਹੜਾ?
ਗ੍ਰਿਫਤਾਰ ਕਰੋਗੇ ਦੋਸ਼ੀ ਨੂੰ?
ਜੇ ਆਪਣੇ ਗੱਲ ਨੂੰ ਤੁਹਾਨੂੰ ਲੱਗਦਾ ਵੀ ਇਹ ਦੋਸ਼ੀ ਆ, ਜੇ ਉਹ ਆਪਾਂ ਐਫ I R lodge ਕਰਾਂਗੇ ਤਾਂ ਕਰ ਲਾਂਗੇ, ਕੋਈ ਗੱਲ ਨਹੀਂ। ਉਹਦੇ 'ਚ ਭੱਜਾ ਥੋੜਾ ਭੱਜ ਥੋੜਾ ਸਕਦਾ ਕਿ
ਹੂੰ
ਕਿਉਂਕਿ ਤੁਸੀਂ ਮੌਕੇ ਦੇਖੇ ਹੋ,
ਜੇ ਮਹਿਕਮੇ ਤੇ ਮਹਿਕਮੇ ਦੇ ਤੌਰ ਤੇ ਆਏ ਆ, ਆਇਆ ਉਹ, ਆਪਾਂ ਇੱਥੇ ਬਿਆਨ ਲਿਖਾਂਗੇ ਤੇ ਬਿਆਨ ਲਿਖਾ ਪਰਚਾ ਰਜਿਸਟਰ ਕਰਾਂਗੇ ਕੀ ਵੀ ਕਾਰਵਾਈ ਕਰਾਂਗੇ, ਜਿਹੜੀ ਬਣਦੀ ਕਾਰਵਾਈ ਕਰਾਂਗੇ।
ਪਰਿਵਾਰ ਨੂੰ ਕੀ ਆਸ਼ਵਾਸਨ ਦਿੱਤਾ ਤੁਸੀਂ? ਕੀ ਆਸ਼ਵਾਸਨ?
ਮੌਕੇ ਤੇ ਤੁਸੀਂ ਪਰਿਵਾਰ ਦੇ ਹਾਲਾਤ ਵੇਖੇ ਨੇ, ਉਹ ਬਾਹਰ ਘੁੰਮ ਰਿਹਾ, ਕੀ ਲੱਗਦਾ?
ਮੈਂ
ਪਰਿਵਾਰ ਵੀ ਡਰਦੇ ਸਹਿਮ ਦੇ ਵਿੱਚ ਹੈਗਾ, ਮਾਹੌਲ 'ਚ ਹੈਗਾ। ਉਹ ਪਰਿਵਾਰ ਵੀ ਕਹਿੰਦਾ ਵੀ ਸਾਨੂੰ ਉਸ ਤੋਂ ਖਤਰਾ, ਹੁਣ ਕੀ ਕਾਰਵਾਈ ਕਰਨ ਜਾ ਰਹੇ ਹੋ?
ਮੈਂ ਕੀ ਕਹਿੰਦਾ, ਜੋ ਬਣਦੀ ਦੀ ਕਾਰਵਾਈ ਕਰਦਾ, ਜੋ ਬਿਆਨਾਂ ਮੁਤਾਬਕ ਕਹੇਗੀ ਕਾਰਵਾਈ ਕਰਦਾ, ਕੋਈ ਗੱਲ
ਠੀਕ ਹੈ ਜੀ।